ਵੀਰੇ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਵੱਡਾ ਟਰੈਕਟਰ ਆਪਾਂ ਲੈ ਲਿਆ ਹਨਾ, ਉਹਦੇ ਮਗਰ ਜਿਹੜਾ ਆਪਾਂ ਮੰਨ ਲਓ ਤਵੀਆਂ, ਹਲ ਲਾ ਲਓ ਹਨਾ, ਇੰਪਲੀਮੈਂਟ ਲਾਉਣ ਪਾਉਣੇ ਨੇ, ਜੇ ਆਪਾਂ ਵੱਡੇ ਰੱਖਦੇ ਆ ਤਾਂ ਫਾਇਦਾ,
ਹਾਂਜੀ ਹਾਂ। ਹੂੰ ਉਹ ਤਾਂ ਓਬਵੀਅਸ ਚੇਂਜ ਹੋਣਗੇ ਜੀ। ਹਾਂ, ਤਾਂ ਫਾਇਦਾ ਜੀ। ਜੇ ਆਪਾਂ ਕਹੀਏ ਵੀ ਇਹਦੇ ਪਿੱਛੇ ਮੈਂ ਗਿਆਰਾਂ ਗਿਆਰਾਂ ਦੇ ਹਲ ਪਾਈ ਫਿਰੂ, ਫਿਰ ਤਾਂ ਇਹਨੇ ਵੱਧ ਖਾਣਾ ਹੀ ਖਾਣਾ, ਫੇਰ ਤਾਂ ਵੱਧ ਖਾਣਾ, ਕੰਮ ਘੱਟ ਕਰੂਗਾ।
ਫਿਰ ਫਿਰ ਇਹ ਤੇਲ ਵੱਧ ਖਾਣਾ, ਕੰਮ ਘੱਟ ਕਰੂਗਾ। ਤੁਸੀਂ ਇਹਦੇ ਕਿੰਨੇ ਵਰਤ ਰਹੇ ਹੋ?
ਅਸੀਂ ਵੀਰੇ ਹੁਣ ਆਪਣੇ ਮੁੰਡੇ ਐਗਰੋ ਗਰੁੱਪ ਸਹੌਲੀ ਤੋਂ ਟੇਲਰ ਦਿੱਤੇ ਜੀ, ਉਹਨਾਂ ਨੇ ਤਿਆਰ ਕਰਕੇ ਬਹੁਤ ਸੋਹਣੇ ਪੰਦਰਾਂ ਦੇ, ਆਪਾਂ ਪੰਦਰਾਂ ਦੇ ਚਲਾਉਂਦੇ ਜੀ।
ਜੀ ਜੀ ਜੀ
ਪਹਿਲਾਂ ਜਦ ਇਹ ਨਹੀਂ ਤਾਂ ਹੈਗਾ, ਜਦ ਇਹਨਾਂ ਵਾਸਤੇ ਗਿਆਰਾਂ ਦੇ ਹਲ ਤੇ ਆਪਣੇ ਕੋਲ ਡਾਕਰ ਜ਼ਮੀਨ ਦੇ ਵਿੱਚ ਉਨੇ ਹੀ ਚੱਲਦਾ, ਉਹ ਵੀ ਤਾਂ ਕਰਵਾਏ ਆ ਵੀ ਗਿਆਰਾਂ ਪੰਦਰਾਂ ਦੇ ਫੋਲਡਿੰਗ ਇਨ ਕੇਸ ਇਹ ਵੀ ਚਲਾਉਣ ਤੇ ਇਹ ਵੀ ਚਲਾਵੇ ਜੀ, ਜਿਹੜੇ ਮਰਜ਼ੀ ਪਿੱਛੇ ਇਹ ਹੈ ਨਹੀਂ ਘਰੇ ਤਾਂ ਦੂਏ ਨਾਲ ਵਾਹ ਸਕਦੇ, ਗਿਆਰਾਂ ਨਾਲ ਵਾਹ ਲਓ ਫੋਲਡਿੰਗ ਵਾਲੇ।
ਜੀ। ਹਾਂ, ਤੁਹਾਡੇ ਤਾਂ ਬਹੁਤ ਹਾਰਡ ਜ਼ਮੀਨ ਆ ਜੀ। ਵੀ ਮੰਨ ਲਾ ਇਹ ਵੀ ਚਲਾਉਣ, ਇਹ ਵੀ ਚਲਾਵੇ, ਜਿਹੜੇ ਮਰਜ਼ੀ ਟਰੈਕਟਰ ਮਗਰ ਪਾ ਲਓ, ਦੂਏ ਨਾਲ ਵੀ ਚਲਾ ਸਕਦੇ ਆ ਫੋਲਡਿੰਗ ਵਾਲੇ। ਮਤਲਬ ਇਹ ਆ ਵੀ ਤੁਹਾਡੀ ਜਿਹੜੀ ਜ਼ਮੀਨ ਆ, ਆਪਾਂ ਕਹਿ ਸਕਦੇ ਹਾਂ ਸਭ ਤੋਂ ਵੱਧ ਹਾਰਡ ਕਹਿ ਸਕਦੇ ਆ।
ਪੂਰੀ ਪੂਰੀ ਵੀਰੇ ਏਰੀਏ 'ਚ
ਉਹਦੇ ਵਿੱਚ ਵੀ ਜੇ ਮੰਨ ਲਾ ਉਰੇ ਤੁਹਾਡੇ ਗਿਆਰਾਂ ਹਲ ਖਿੱਚ ਰਹੇ ਨੇ ਇਹ ਟਰੈਕਟਰ, ਤਾਂ ਆਮ ਜ਼ਮੀਨ 'ਚ ਤੇਰਾਂ ਹਲ ਖਿੱਚਣਗੇ।
ਹਾਂ ਖਿੱਚਣਗੇ ਜੀ,
ਜੇ ਉਰੇ ਪੰਦਰਾਂ ਹਲ ਚਲਾ ਰਿਹਾ ਤਾਂ ਆਮ ਜ਼ਮੀਨ 'ਚ ਸਤਾਰਾਂ ਚਲਾਊਗਾ, ਇੰਨਾ ਫਰਕ ਆ ਆਰਾਮ ਨਾਲ ਹੀ।
ਚਲਾਊਗਾ ਜੀ, ਸਿਓਟੀ 'ਚ ਚਲਾਊਗਾ, ਹਾਂ ਆਰਾਮ ਨਾਲ ਚਲਾਊਗਾ, ਇਹ ਫਰਕ ਹੈ ਜੀ
ਠੀਕ ਹੈ ਜੀ। ਤੇ ਮਤਲਬ ਐ ਪੂਰੀ ਸੰਤੁਸ਼ਟੀ ਆ ਤੁਹਾਡੀ?
ਪੂਰੇ। ਸਾਨੂੰ ਤਾਂ ਮੈਂ ਕਹਿੰਦਾ ਜਿੱਦਣ ਦੇ ਆਏ ਆ ਜੀ, ਸਭ ਤੋਂ ਬੜੀ ਗੱਲ ਤਾਂ ਮਹਿੰਦਰਾ ਦੀ ਇਹ ਹੈ ਇਹ ਸਾਡੇ ਲੀਕ ਨਹੀਂ ਹੁੰਦੇ ਕਿਤੋਂ ਇਹਨਾਂ ਦਾ।
ਹਾਂਜੀ। ਹਾਂ, ਬਾਕੀ ਮਤਲਬ ਕੰਪਨੀ ਤੁਹਾਨੂੰ ਕਿਵੇਂ ਸਾਥ ਦਿੰਦੀ ਆ ਜਿਵੇਂ ਤੁਸੀਂ?
ਕੰਪਨੀ ਦਾ ਤਾਂ ਜਿਵੇਂ ਵੀ ਹੈ ਸਾਡਾ, ਜੋ ਵੀ ਇਹਦੀ ਸਰਵਿਸ ਚ ਜਿਵੇਂ ਵੀ ਕਰਨੀ ਹੈ, ਘਰੇ ਆ ਕੇ ਸਰਵਿਸ ਹੋ ਜਾਂਦੀ ਹੈ ਜੀ।
ਜੀ, ਕਿਉਂਕਿ ਐ
ਵੈਸੇ ਤਾਂ ਅੱਜ ਤਾਈਂ ਇੱਕ ਨਟ ਦੀ ਵੀ ਇਹਨਾਂ ਨੇ ਪ੍ਰੋਬਲਮ ਨਹੀਂ ਕੱਢੀ ਕੋਈ।
ਜਿਵੇਂ ਆਹ ਟਰੈਕਟਰ ਇਹ ਚਲਾ ਰਹੇ ਹੋ ਪਹਿਲਾਂ ਦੇ ਵੀ, ਜਿਵੇਂ ਤੁਹਾਡੀ ਖੇਤੀ ਬਹੁਤ ਆ ਨਾ, ਕੰਮ ਬਹੁਤ ਆ ਤੁਹਾਡਾ, ਦਿਨ ਰਾਤ ਚੱਲਦੇ ਨੇ ਟਰੈਕਟਰ,
ਹਾਂ ਪੂਰਾ। ਹਾਂ, ਤੇ ਜਦੋਂ ਚੱਲਣੇ ਆ ਫਿਰ ਉਦੋਂ ਤਾਂ ਸਰਵਿਸ ਵੀ ਚੱਲਦੇ ਚੱਲਦੇ ਦੇ ਵਿੱਚੇ ਹੁੰਦੀ ਹੈ ਸਾਡੀ।
ਦਿਨ ਰਾਤ ਚੱਲਦੇ ਨੇ ਫਿਰ ਤਾਂ
ਹਾਂ, ਲੇਜ਼ਰ ਦੀ ਉਹਦੇ ਵਿੱਚ ਚੱਲੀ ਹੈ ਤੂੜੀ ਵਾਲੀ ਮਸ਼ੀਨ 'ਚੋਂ, ਪਹਿਲੇ ਦੀ ਉਹਦੀ ਵਿੱਚ ਵਿਚਾਲੇ ਚੋਂ ਕਰਾਈ ਹੈ ਰਾਤ ਰਾਤ ਹਨਾ।
ਜੀ।
ਇਹਨਾਂ ਦੀ ਗੇਅਰ ਗੂਰ ਪੱਖੋਂ ਅਸੀਂ ਬਹੁਤ ਸੰਤੁਸ਼ਟ ਆ ਜੀ।
ਨਹੀਂ ਐਂ ਹੋ ਜਾਂਦਾ ਨਾ ਕਈ ਵਾਰ, ਮੰਨ ਲਾ ਕੰਪਨੀ ਬਾਅਦ ਚ ਸਾਥ ਨਹੀਂ ਦਿੰਦਾ ਕਿਸਾਨ ਦਾ, ਇਹ ਚੀਜ਼ ਨੂੰ ਕੰਪਨੀ ਇੱਕ ਨੰਬਰ ਆ
ਨਾ ਨਾ, ਐਵੇਂ ਤਾਂ ਕੁਛ ਨਹੀਂ, ਬੜਾ ਵਧੀਆ ਸੁਭਾਅ ਹੈ ਜੀ ਉਹਨਾਂ ਦਾ, ਡੀਲਰ ਜੀ ਨੇ ਆਪਣੇ ਸਰਹੰਦ ਤੋਂ, ਬਹੁਤ ਸੋਹਣਾ ਸੁਭਾਅ ਉਹਨਾਂ ਦਾ, ਪੂਰਾ ਖੜਦੇ ਆ ਜਿੱਥੇ ਜੋ ਗੱਲ ਕਰਦੇ ਕਮਿਟਮੈਂਟ ਜੋ ਹੁੰਦੀ ਹੈ ਉਹ ਕਰਦੇ ਨੇ।
ਜੀ। ਜੀ, ਮਤਲਬ ਜੀ, ਮਤਲਬ ਪੂਰੀ ਸੰਤੁਸ਼ਟੀ ਆ।
ਹਾਂਜੀ ਪੂਰੇ ਪੂਰੇ ਵੀਰੇ।
ਇਹ ਨਹੀਂ ਵੀ ਹਾਂ ਜੀ ਕਈ ਵਾਰ ਨਾ ਕਈ ਹੁੰਦਾ ਜੀ ਕੋਈ ਡੀਲਰ ਉੱਦਾਂ ਹੁੰਦਾ, ਪਰ ਉਹ ਕੰਪਨੀ ਬਦਨਾਮ ਹੋ ਜਾਂਦੀ ਆ ਨਾ।
ਨਹੀਂ ਨਹੀਂ, ਡੀਲਰ ਕਰਕੇ ਹੁੰਦੀ ਹੈ ਜੀ, ਬਾਕੀ
ਹਾਂ, ਡੀਲਰ ਕਰਕੇ। ਮਤਲਬ ਡੀਲਿੰਗ ਵਧੀਆ ਕਿਸਾਨ ਨਾਲ ਤਾਂ ਸਭ ਕੁਝ ਆ ਜੀ।
ਡੀਲਿੰਗ ਦੇਖੋ, ਡੀਲਿੰਗ ਤਾਂ ਜਿਵੇਂ ਦੀ ਚਲੋ ਹੁੰਦੀ ਹੈ, ਬਾਅਦ ਵਿੱਚ ਗੱਲ ਸਰਵਿਸ ਤੇ ਆ ਜਾਂਦੀ ਹੈ ਹਨਾ, ਜੇ ਆਪਾਂ ਸਰਵਿਸ ਵਧੀਆ ਵਧੀਆ।
ਜੀ, ਜਿਵੇਂ ਤੁਸੀਂ ਇਹਦੇ ਤੇ ਪੰਦਰਾਂ ਹਲ ਚਲਾਉਣੇ, ਪਹਿਲਾਂ ਇਹਦੇ ਤੇ ਕਿਹੜੇ ਚਲਾਉਂਦੇ ਸੀ ਫਿਰ?
ਪਰ ਇਹ ਜਦੋਂ ਲਿਆ ਜਦੀ ਪੰਦਰਾਂ ਦੇ ਕਰਾ ਲਏ ਸੀ ਆਪਾਂ ਨੇ, ਇਹ ਤੋਂ ਬਾਅਦ ਫਿਰ ਆਪਾਂ ਨੇ ਕਰਵਾ ਲਏ।
ਇਹਦੇ ਲਈ ਸਪੈਸ਼ਲ ਕਰਾਏ। ਚਲੋ ਤੁਹਾਡੇ ਹਲ ਵੀ ਆਪਾਂ ਦੇਖਦੇ ਹਾਂ।
ਹਾਂਜੀ ਹਾਂਜੀ
ਤੇ ਇਹ ਮਤਲਬ ਰੀਪਰ ਜਿਵੇਂ ਤੁਸੀਂ ਕਹਿ ਰਹੇ ਹੋ ਜਗਤਜੀਤ ਤੇ ਚੰਨੀ ਦਾ, ਇਹਨਾਂ ਦਾ ਆਮ ਰੀਪਰਾਂ ਨੂੰ ਆਪਾਂ ਕੀ ਫਰਕ ਕਹਿ ਸਕਦੇ ਹਾਂ ਜੀ?
ਜੀ।
ਤੁਹਾਡੇ ਕੋਲ ਤਾਂ ਕੰਪਿਊਟਰ ਕਰਾ ਵੀ ਜਗਤਜੀਤ ਦਾ ਜੀ।
ਹਾਂ ਜੀ, ਇਹ ਵੀ ਜਗਜੀਤ ਦਾ ਤੇ ਉਹ ਜਗਤਜੀਤ ਤੇ ਚੈਨੀ ਚ ਡਿਫਰੈਂਸ ਹੈਗਾ, ਥ੍ਰੈਸ਼ਰ ਤੋਂ ਬਾਸਕਟ ਤੱਕ ਦਾ ਤਾਂ ਸੇਮ ਹੈ, ਕਟਰ ਸਾਈਜ਼ ਸੇਮ ਹੈ ਦੋਨਾਂ ਦੇ, ਬਸ ਇਹਦਾ ਥੋੜੀ ਜਿਹੀ ਇੱਕ ਕੰਬਾਈਨ ਦੀ ਡਿਜ਼ਾਈਨ ਆ ਜਾਂਦਾ, ਜਿਵੇਂ ਕੰਬਾਈਨਾਂ ਚ ਬੈੱਡ ਹਿਲਦਾ, ਇਹ ਵੱਡੀ ਆ ਜਾਂਦੀ ਚੌਂਹਠ ਇੰਚ ਆ ਗਈ, ਉਹ ਸਤਵੰਜਾ ਐਚ ਪੀ ਆ ਗਈ।
ਜੀ ਜੀ ਜੀ। ਓਕੇ ਜੀ। ਦੇ ਮਤਲਬ
ਦੋਏ ਦੋਹਾਂ ਦੋਨਾਂ ਦੀ ਅਲੱਗ-ਅਲੱਗ ਪਰਫਾਰਮੈਂਸ ਹੈ।
ਜੀ,
ਸੁਥਰੀ ਪਰਲੀ ਵੱਧ ਹੈ ਵੀਰੇ, ਐਵੇਂ ਤੁਹਾਨੂੰ ਕਹਿ ਦਈਏ।
ਮਤਲਬ ਜਿਵੇਂ ਉਹ ਟਾਈਮਿੰਗ ਦਾ ਫਰਕ ਪਾਉਂਦੀ ਆ
ਟਾਈਮਿੰਗ ਤਾਂ ਇਹ ਘੱਟ ਕਰ ਉਹ ਕਰਦੀ ਹੈ, ਟਰਾਲੀ ਵੱਧ ਇਹ ਲਾਉਂਦੀ ਰਹੀ ਹੈ ਜਣੀ।
ਜੀ। ਇਹਦੇ ਨਾਲ ਤੁਸੀਂ ਤੀਹ ਟਰਾਲੀਆਂ ਬਣਾਈਆਂ ਨੇ
ਬਾਕੀ ਡਿਪੈਂਡ ਆਇਆ ਵੀ ਟਰੈਕਟਰ ਦੀ ਪੀਟੀਓ ਚ ਦਮ ਚਾਹੀਦਾ, ਜੇ ਆਪਾਂ ਆਈਡੀ ਮਸ਼ੀਨ ਨੂੰ ਟਰੈਕਟਰ ਛੋਟਾ ਪਾ ਲਿਆ।
ਜੀ। ਜਿਵੇਂ ਆਪਣਾ ਤੁਹਾਡਾ ਅਰਜਨ ਛੇ ਸੌ ਪਚਵੰਜਾ ਹੈ, ਇਹਦੀ ਪੀਟੀਓ ਪਾਵਰ ਕਿੰਨੀ ਦਿੰਦਾ ਫਿਰ ਤੁਹਾਨੂੰ?
ਹਾਂਜੀ, ਇਹ ਇਹਦੀ ਹੈਗੀ ਵੀਰੇ ਸੱਠ ਕੁ ਪਾਵਰ ਦੀ ਪੀਟੀਓ ਚੱਲੀ ਜਾਂਦੀ ਹੈ, ਉਨਾਹਠ ਸੱਠ ਪਾਵਰ ਦੀ ਪੀਟੀਓ ਨਹੀਂ ਅੱਗੇ ਪਰਫਾਰਮੈਂਸ ਦੇਣੀ ਹੈ ਮਸ਼ੀਨ ਨੂੰ ਜੇ।
ਪੀਟੀਓ ਪਾਵਰ ਦਿੰਦਾ ਜੀ। ਵੀ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਜੇ ਟਰੈਕਟਰ ਦੀ ਪੀਟੀਓ ਪਾਵਰ ਚੰਗੀ ਆ ਤਾਂ ਰੀਪਰ ਦੀ ਪਰਫਾਰਮੈਂਸ ਚੰਗੀ ਹੋਊਗੀ।
ਹਾਂ, ਤਾਂ ਰੀਪਰ ਦੇ। ਹੁਣ ਇੱਥੇ ਪਤਾ ਕੀ ਹੈ, ਦੇਖੋ ਮੈਂ ਕਈ ਵਾਰ ਜਾਂਦਾ ਉੱਥੇ ਏਜੰਸੀ 'ਚ, ਮੈਂ ਜਾ ਕੇ ਹੱਸਣ ਲੱਗ ਜਾਂਦਾ, ਕਿਉਂਕਿ ਚੈਨੀ ਰੀਪਰ ਵੀ ਪੂਰਾ ਟੌਪ ਤੇ ਹੈ, ਮਹਿੰਦਰਾ ਨੋਵੋ ਟਰੈਕਟਰ ਵੀ ਉਹ ਵੀ ਹਨਾ ਵੱਡਾ ਆ ਗਿਆ।
ਜੀ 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 ਹਾਂ, ਤੁਹਾਡਾ ਮਤਲਬ ਕੰਬੀਨੇਸ਼ਨ ਪੂਰਾ ਬੰਬ ਬਣ ਗਿਆ।
ਫਿਰ ਮੈਂ ਹਾਂ ਮੇਰਾ ਜਾ ਕੇ ਉੱਥੇ ਉਹਨਾਂ ਨੂੰ ਪੁੱਛਣ ਦਾ ਇਹੀ ਹੁੰਦਾ, ਮੈਂ ਵੀ ਹੁਣ ਮੈਂ ਟਰੈਕਟਰ ਨੂੰ ਜ਼ਿਆਦਾ ਉਹ ਕਰਾਂ ਸਲਾਹ ਹਨਾ,
ਹਾਂਜੀ, ਸਲਾਹ ਬਦਲ ਇਹਦੀ ਸਿਫਤ ਕਰਾਂ ਕਿ ਇਹਦੀ ਸਿਫਤ ਕਰਾਂ?
ਸਿਫਤ ਕਰਾਂ ਕਿ ਰੀਪਰ ਦੀ ਕਰਾਂ, ਕਿਉਂਕਿ ਟਰੈਕਟਰ ਨੇ ਕਮਾਈ ਆ ਤਾਂ ਇਹਨੇ ਬਣਾਈ ਆ ਪਿੱਛੇ ਤੂੜੀ ਹਨਾ, ਵੀ ਇਹਨੇ ਤੀਹ ਟਰਾਲੀਆਂ ਲਾਈਆਂ, ਵੀ ਹੁਣ ਮੈਂ ਟਰੈਕਟਰ ਦੀ ਸਿਫਤ ਕਰਾਂ ਕਿ ਇਹਦੀ, ਫਿਰ ਹੱਸਣ ਲੱਗ ਜਾਂਦੇ, ਕਹਿੰਦੇ ਵੀ ਚੀਜ਼ਾਂ ਦੋਏ ਵਧੀਆ ਤੀਆਂ, ਵੀ ਤਾਂ ਕਰਕੇ ਕੰਬੀਨੇਸ਼ਨ ਜੇ ਸਹੀ ਮੈਚ ਹੋਊਗਾ ਤਾਂ।
ਜੀ ਜੀ ਹਾਂਜੀ ਜੀ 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 ਜਿਵੇਂ ਜਿਵੇਂ ਤੁਸੀਂ ਇਹਦੇ ਤੇ ਪਹਿਲਾਂ ਹੋਰ ਟਰੈਕਟਰ ਵੀ ਵਰਤਿਆ ਦੂਸਰਾ, ਇਹ ਸੀ ਆਰ ਡੀ I ਆਰਾਮ ਨਾਲ ਚੱਲਦਾ, ਉਹਦੇ ਤੇ ਤੁਸੀਂ ਦੂਸਰਾ।
ਪਹਿਲਾਂ ਚਲਾਇਆ ਜੀ, ਉਦੋਂ ਘੁੱਟ ਕੇ ਲੈਂਥ ਟਰੈਕਟਰ ਥੋੜਾ ਜਿਹਾ। ਹਾਂ, ਸੀ ਆਰ ਡੀ ਆਰਾਮ ਨਾਲ ਚੱਲਦਾ। ਜਿਹੜੀ ਇਹ ਮਸ਼ੀਨਰੀ ਹੈ ਨਾ, ਇਹ ਇੱਕ ਜੇ ਇਹ ਇਹ ਸਵੇਰ ਸ਼ਾਮ ਨੂੰ ਥੋੜ੍ਹਾ ਜਿਹਾ ਜਿਵੇਂ ਥ੍ਰੈਸ਼ਰ ਵੱਡਾ, ਸਵੇਰ ਸ਼ਾਮ 'ਚ ਥੋੜ੍ਹੀ ਜਿਹੀ ਤੰਗੀ ਕਰਦੀ ਹੈ, ਪਰ ਦਿਨ ਦੇ ਵਿੱਚ ਤਾਂ ਤੁਸੀਂ ਐਂ ਕਹਿ ਦੋ ਟਰਾਲੀ ਨਹੀਂ ਮੁੜਨੀ।
ਜੀ ਜੀ ਵੀ ਟਰਾਲੀਆਂ ਆਈ ਜਾਣ ਭਰੀ ਜਾਣਾ, ਮਤਲਬ ਤੁਸੀਂ ਤਿੰਨ ਟਰਾਲੀਆਂ ਇਹਦੇ ਨਾਲ, ਮਤਲਬ ਇਹ ਇਹ ਇਹਦੇ ਲਈ ਤਾਂ ਤਿੰਨ ਜ਼ਰੂਰੀ ਨੇ।
ਹਾਂ, ਉਹ ਟਰਾਲੀਆਂ ਪਿੱਛੇ ਆਪਾਂ ਨੇ ਤੂੜੀ ਦੀਆਂ ਨੇ ਉਹ ਚਾਰ ਭਰ ਕੇ ਖੜਾਈਆਂ ਵੀ ਨੇ ਉਹ ਵਾਲੀਆਂ ਆਪਾਂ ਨੇ। ਇਹ ਇਹਦੇ ਵਾਸਤੇ ਅਸੀਂ ਤਿੰਨ ਕਰੀਆਂ ਸੀ ਵੀਰ ਨਾ, ਜਾਲੀ ਇੱਧਰ ਪਈ ਹੈ ਇੱਕ ਦੀ ਆ, ਹੁਣ ਬਣਾਉਣੀ ਹੈ ਟਰਾਲੀ ਉਹਦੀ, ਤੇ ਬਾਕੀ ਦੋ ਦੋ ਟਰਾਲੀਆਂ ਜਗਤ ਜੀਤ ਤੇ ਲੈਣੀ ਹੈ।
ਜੀ ਜੀ
ਮਸ਼ੀਨ ਉਹ ਪਰਲੀ ਵੀ ਮਾੜੀ ਨਹੀਂ, ਉਹ ਬਹੁਤ ਸੋਹਣੀ ਹੈ।
ਮਤਲਬ ਮਤਲਬ ਉਹਦੀ ਪਰਫਾਰਮੈਂਸ ਆਪਾਂ ਅੱਡ ਕਹਿ ਸਕਦੇ ਹਾਂ, ਇਹਦੀ ਪਰਫਾਰਮੈਂਸ ਅਲੱਗ ਕਹਿ ਸਕਦੇ।
ਉਹ ਉਹਦਾ ਵੀਰੇ ਉਹਦੀ ਸਿਫਤ ਹੈ ਮਸ਼ੀਨ ਦੀ।
ਪਰ ਇੱਕ ਵੀਰੇ ਉਹ ਵੀ ਆ ਨਾ, ਇਹਦੀ ਜੋ ਬਣਾਵਟ ਆ ਕਿਸੇ ਰੀਪਰ ਦੀ ਇੱਦਾਂ ਨਹੀਂ, ਇਹ ਸਿੰਗਲ ਪੱਖਾ ਆਉਂਦਾ ਨਾ ਜੀ ਸਟਾਰਟਿੰਗ ਤੋਂ ਹੀ,
ਨਹੀਂ, ਇੱਦਾਂ ਦੀ ਨਹੀਂ ਹੈ, ਇਹ ਸਿੰਗਲ ਪੱਖਾ ਸਟਾਰਟਿੰਗ ਤੋਂ ਸਿੰਗਲ ਆਇਆ, ਬਾਕੀ
ਉਹ ਡਬਲ ਹੁਣ ਡਬਲ, ਬਾਕੀ ਦਾ ਡਬਲ ਆਉਂਦੇ ਨੇ, ਪਰ ਇਹ ਫੇਰ ਵੀ ਸਿੰਗਲ ਪੱਖਾ ਵੀ ਉਹ ਤੋਂ ਛੇਤੀ ਟਰਾਲੀ ਭਰਦਾ।
ਹਾਂ ਬਾਕੀ ਡਬਲ ਆਉਂਦੇ। ਇਹਦਾ ਇਹ ਇਹਦਾ ਪੱਖਾ ਬਹੁਤ ਬੜਾ ਸਾਈਜ਼।
ਓਕੇ,
ਹਾਂ, ਉਹਨਾਂ ਦੇ ਛੋਟੇ ਛੋਟੇ ਪੱਖੇ ਹੁੰਦੇ, ਇਹਦਾ ਪੱਖਾ ਹੀ ਇੱਕੇ ਦੋ ਦੇ ਬਰਾਬਰ ਹੈ।
ਖਿਚਾਈ ਦਾ ਫਰਕ ਹੈ ਇਹਦਾ ਜੀ।
ਹਾਂ, ਬਰਮਾ ਪਿੱਛੇ ਲੱਗੇ ਵੀ ਬਰਮ ਚੱਕ ਚੱਕ ਤੂੜੀ ਕੋਲ ਕਰੀ ਜਾਂਦੇ ਆ, ਉਹਨਾਂ 'ਚ ਬਰਮ ਬਰਮ ਕੋਈ ਫਰਕ ਨਹੀਂ।
ਮਤਲਬ ਇਹਦੀ ਇਹਦੀ ਟੈਕਨੋਲੋਜੀ ਆਪਾਂ ਅਲੱਗ ਕਹਿ ਸਕਦੇ ਹਾਂ, ਇਹ ਸਾਰਿਆਂ ਨਾਲੋਂ ਅਲੱਗ ਟੈਕਨੋਲੋਜੀ ਕਹਿ ਸਕਦੇ ਹਾਂ।
ਹਾਂ, ਇਹ ਅਲੱਗ ਟੈਕਨੋਲੋਜੀ। ਇਹ 'ਚ ਫਿਰ ਚੋਪਰ ਦਾ ਵੀ ਕੰਮ ਕਰਦੀ ਹੈ ਇਹ।
ਇਹ ਵੀ ਚਾਹੇ ਤੁਸੀਂ ਚੌਪਰ 'ਚ ਚਲਾ ਲਓ, ਇਹੀ ਮਸ਼ੀਨ ਚੌਪਰ 'ਚ ਚੱਲੂਗੀ, ਰੀਪਰ ਵੀ।
ਹਾਂ, ਹੁਣ ਜੀਰੀ 'ਚ ਐਤਕੀ ਜੀਰੀ 'ਚ ਅਸੀਂ ਚਲਾ ਕੇ ਦੇਖਣੀ ਹੈ ਇਹ, ਇਹੀ ਚੱਲੂਗੀ। ਹਾਂਜੀ, ਇਹ ਇਹ ਰੈਕ।
ਮਤਲਬ ਮਸ਼ੀਨ ਇੱਕ ਕੰਮ ਦੋ ਦਿੰਦੀ ਆ,
ਹਾਂ, ਅਸੀਂ ਐਤਕੀ ਜੀਰੀ 'ਚ ਦੇਖਣਾ ਇਹਦਾ ਟਰਾਇਲ ਕਰਕੇ।
ਟਰਾਇਲ ਕਰਕੇ ਜੇ ਕਾਮਯਾਬ ਹੋਇਆ ਤਾਂ ਜ਼ਰੂਰ ਚੱਲੂਗਾ।
ਹਾਂਜੀ ਹਾਂ,
ਨਹੀਂ ਉਹ ਮਤਲਬ ਇਹ ਆ ਵੀ ਬੰਦਾ ਜੇ ਪੈਸੇ ਇੱਕ ਚੀਜ਼ ਤੇ ਲਾਉਂਦਾ ਤਾਂ ਆਪਾਂ ਦੋ ਚੀਜ਼ਾਂ ਤੇ ਵਰਤ ਸਕਦੇ ਹਾਂ। ਜਿਵੇਂ ਆਪਾਂ ਸੁਪਰ ਸੀਡਰ ਲੈਂਦੇ ਹਾਂ, ਚਾਹੇ ਉਹਨੂੰ ਰੂਟਾਵੇਟਰ 'ਚ ਵਰਤ ਲਓ ਬਾਅਦ 'ਚ, ਚਾਹੇ ਸੁਪਰ ਸੀਡਰ ਵਰਤ ਲਓ, ਹਨਾ।
ਹੂੰ ਬਿਲਕੁਲ ਬਿਲਕੁਲ
ਉੱਦਾਂ ਹੀ ਇਹ ਚੀਜ਼ ਆ, ਜੇ ਬੰਦਾ ਕਿਸਾਨ ਪੈਸੇ ਲਾ ਰਿਹਾ ਚੰਨੀ ਤੇ ਤਾਂ ਦੋ ਪਾਸੇ ਨੂੰ ਚੱਲੂਗਾ।
ਚੱਲੂਗਾ। ਹੁਣ ਸਬਸਿਡੀ ਖੁੱਲੀ ਹੋਈ ਹੈ ਜੀ, ਬਾਕੀ ਜੇ ਕਿਸੇ ਨੇ।
ਇਹਦੇ ਤੇ ਵੀ ਉਹ ਉਹ ਤੇ ਵੀ ਆ, ਜਗਤ ਜੀ ਤੇ ਵੀ ਆ ਸਬਸਿਡੀ।
ਹਾਂ, ਸਬਸਿਡੀ ਚੱਲ ਨਹੀਂ, ਚੋਪਰ ਚੋਪਰ ਤੇ ਉਹ ਵੀ ਚੋਪਰ 'ਚ ਲੈਣਾ ਪਊਗਾ ਜੇ ਲੈਣਾ, ਇਹ ਆਉਂਦੇ ਚੋਪਰ 'ਚ।
ਇਹਦੀ ਜਿਹੜੇ ਚੌਪਰ ਆ ਰਹੇ ਉਹਨਾਂ ਦੀ ਸਬਸਿਡੀ ਆ।
ਹਾਂ, ਚੋਪਰ 'ਤੇ ਸਬਸਿਡੀ ਹੈ।
ਜੇ ਤੁਸੀਂ ਇਹ ਇਹ ਵੀ ਜਗਤ ਜੀ ਦਾ ਚਲਾ ਰਹੇ ਹੋ, ਇਹਦੀ ਪਰਫਾਰਮੈਂਸ ਕਿੱਦਾਂ ਵਧੀਆ ਚੱਲ?
ਹਾਂਜੀ ਵੀਰੇ, ਇਹ ਹੈਵੀ ਡਾਕਰ ਵਾਸਤੇ। ਮੇਰਾ ਦੂਆ ਤਾਂ ਮੇਰਾ ਉਹ ਅੱਗੇ ਜਾਣ ਪਛਾਣ ਤੇ ਜੀ ਬਾਈ ਖੇਤ ਚੋਂ ਕਢਵਾ ਲਿਆ ਗਿਆ ਖੜੇ, ਪਰ ਮੈਨੂੰ ਹਰਿਆਣੇ ਚੋਂ ਲਿਆਉਣਾ ਪਿਆ।
ਓਕੇ
ਮੈਂ ਕੁਝ ਲੈਣਾ ਵੀ ਸਪੋਰਟਸ ਪਲੱਸ ਤਾਂ ਇਹ ਉੱਚਾ ਮਾਡਲ, ਇਹ ਤਾਂ ਥੋੜੀ ਜਿਹੀ ਇੱਕ ਬੇਗੌਰੀ ਜੀ ਹੋਈ ਵੀ ਆ, ਢਿੱਲ ਮਿੱਠ ਕੋਈ ਨਹੀਂ ਇਹਦੇ 'ਚ।
ਓਕੇ ਜੀ। ਨਹੀਂ ਨਹੀਂ ਬੇਗੌਰੀ ਨਹੀਂ ਤੁਹਾਡੀ, ਆਏ ਆਪਾਂ ਕਹਿੰਦੇ ਚਲਾਈ ਵੀ ਜ਼ਿਆਦੇ ਆ, ਹਨਾ, ਚੱਲਦੇ ਵੀ ਵੱਧ ਨੇ।
ਹਾਂ, ਇਹ ਇਸ ਵਾਰੇ ਲਿਆ ਵੀਰੇ, ਜਿਹੜੀ ਮੇਰੇ ਲਿਆ ਤਾਂ ਜਿਹੜਾ ਉਹ ਤਾਂ ਸੁਥਰਾ ਬਹੁਤ ਰੱਖਿਆ ਵਾ ਤਾਂ ਮੈਂ ਹੁਣ ਇਹਨੂੰ ਬਣਾਵਾਂਗੇ ਨਵਾਂ ਆਪਾਂ, ਤੇ ਸਿਸਟਮ ਸਾਰਾ ਜਗਤ ਜਿੱਦਾਂ।
ਜੀ ਜੀ
ਇਹ ਡਾਕਰ ਜ਼ਮੀਨ ਵਾਸਤੇ ਸਪੈਸ਼ਲ ਹੈ ਜੀ, ਬਕੜ ਭਾਰੀ ਹੈ, ਉੱਬੜਦੀ ਜੀ ਨਹੀਂ ਹੈ।
ਜੀ ਓਕੇ ਓਕੇ ਮਤਲਬ ਜੇ ਲੈਵਲ ਵੀ ਸਹੀ ਕਰੂਗੀ, ਜੇ ਮਤਲਬ ਹਾਂ ਜੇ ਉੱਪਰ ਥੱਲੇ ਨਹੀਂ ਹੋਊਗਾ ਤਾਂ ਲੈਵਲ ਵੀ ਸਹੀ ਕਰੂਗੀ ਪੂਰੀ, ਹਨਾ ਹਨਾ।
ਹਾਂ, ਪੂਰਾ ਜਦ ਐ ਕੱਪੇ ਨਹੀਂ ਖਾਣੀ ਇਹਨੇ। ਬਿਲਕੁਲ ਬਿਲਕੁਲ,
ਤੇ ਉਹਦੇ ਨਾਲ ਬਾਅਦ ਚ ਆਪਾਂ ਇਹ ਕਹਿ ਸਕਦੇ ਹਾਂ ਕੋਈ ਲਾਂਭੇ ਵਾਲੀ ਗੱਲ ਨਹੀਂ, ਹਨਾ।
ਲਾਂਭੇ ਵਾਲੀ ਗੱਲ।
ਕਈ ਵਾਰ ਨਹੀਂ ਬਾਅਦ ਚ ਲੈਵਲ ਦਾ ਜਾਂ ਪਾਣੀ ਛੱਡਦਾ ਅਗਲਾ ਫਰਕ ਪੈ ਜਾਂਦਾ।
ਹਾਂਜੀ, ਹਾਂ,
ਜਿਵੇਂ ਹੁਣ ਜਿਹੜੇ ਭਰਾ ਜ਼ਿਆਦਾ ਕਿਰਾਏ ਦਾ ਕੰਮ ਕਰਦੇ ਨੇ ਉਹਨਾਂ ਲਈ ਉਹ ਚੀਜ਼ ਜ਼ਰੂਰੀ ਆ।
ਬਿਲਕੁਲ
ਠੀਕ ਹੈ ਜੀ। ਤੇ ਆਪਾਂ standardtractor ਤੁਹਾਡਾ ਉਹ ਵੀ ਸਾਨੂੰ ਦਿਖਾਓ ਕਿੱਦਾਂ ਹੈ।
ਹਾਂ ਜੀ, ਉਧਰ ਚੱਲਦੇ
ਤੇ ਜਿੱਦਾਂ ਵੀਰ ਜੀ ਆਹ ਤੁਹਾਡਾ ਖੜਾ ਹੈ standardtractor, ਇਹ ਕਿੰਨੇ ਕੁ ਮਾਡਲ ਆ ਜੀ?
ਜੀ ਬਾਈ ਜੀ। ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਜੀ।
ਇਹ ਹਲੇ ਸਾਡਾ ਏਜੰਸੀ ਵਾਲਿਆਂ ਦੇ ਨਾਮ ਹੀ ਹੈ।
ਅੱਛਾ
ਸਾਨੂੰ ਇੰਨਾ ਕਮਾਣ ਆ ਉਹਨਾਂ ਤੇ, ਨਾ ਉਹ ਸਾਨੂੰ ਕਹਿੰਦੇ ਜੀ, ਉਹ ਕਹਿੰਦੇ ਕਰਵਾਉਣਾ ਕੀ ਤੁਸੀਂ ਸਾਨੂੰ ਹੀ ਦੇ ਦਿਓ, ਮੈਂ ਅਸੀਂ ਦੇਣਾ ਹੈ ਨਹੀਂ, ਨਾ ਸਾਨੂੰ ਕਰਾਉਣ ਦਿੰਦੇ ਆ ਨਾ।
ਜੀ। ਵੀ ਜਿੱਦਾਂ ਜੇ ਦੇਣਾ ਵੀ ਆ ਤਾਂ ਭਾਈ ਸਾਨੂੰ ਦੇ ਜਿਓ, ਬਾਹਰ ਨਾ ਕਿਸੇ ਨੂੰ ਦਿਓ।
ਹਾਂ ਹਾਂ, ਅਸੀਂ ਵੀ ਕਿਹਾ ਮੈਂ ਹੁਣ ਕਰਾ ਲਈਏ ਵੀ ਹੁਣ ਥੋੜਾ ਜਿਹਾ ਕਿ ਟਾਈਮ ਰਹਿ ਗਿਆ ਤੇ ਫਿਰ ਪਾਸ ਨਾ ਕਰਾਉਣਾ ਪਵੇ ਅੱਗੇ ਅੱਗੇ, ਹਨਾ।
ਜੀ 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 ਜੀ। ਕਿੰਨੇ ਮਾਡਲ ਆ ਜੀ ਇਹ?
ਇਹ ਇਹ ਚਾਰ ਸੌ ਪੰਜਾਹ ਜੀ, ਪੰਜਾਹ ਪਾਵਰ ਦਾ ਟਰੈਕਟਰ ਹੈ, ਬੜਾ ਸੋਹਣਾ ਸੁਨੱਖਾ ਟਰੈਕਟਰ ਹੈ।
ਓਕੇ ਜੀ।
ਇਹ ਅਸੀਂ ਚਾਰ ਪੰਜ ਵਰਤੇ, ਪਰ ਸਾਨੂੰ ਸਭ ਤੋਂ ਫਿੱਟ ਇਹ ਲੱਗਿਆ ਜੀ। ਹਾਂ, ਇਹ ਇਹ ਕੰਪਨੀ ਵੱਲੋਂ ਡੈਮੋ ਪੀਸ ਹੈ ਤਾਂ ਜੀ ਇਹ।
ਅੱਛਾ, ਇਹ ਟਰੈਕਟਰ ਪਹਿਲਾਂ ਤਿੰਨ ਚਾਰ ਤੁਸੀਂ ਵਰਤ ਚੁੱਕੇ ਹੋ। ਓਕੇ।
ਇਹ ਇਹਦੇ ਚੱਕਰ 'ਚ ਅਸੀਂ ਚਾਰ ਪੰਜ ਟਰੈਕਟਰ ਵੀ ਲਏ ਵੀ ਆਹੀ ਚੀਜ਼ ਮਿਲ ਜੂਗੀ, ਪਰ ਜੋ ਇਹ ਚੀਜ਼ ਹੈ ਬਸ ਸਾਨੂੰ ਇਹਦੇ ਨਾਲ ਦੀ।
ਇਹ ਹੁਣ ਤੁਹਾਡੇ ਮਨ ਬਹਿ ਗਿਆ ਵੀ ਇਹ ਪੂਰਾ ਫਿੱਟ ਆ।
ਹਾਂਜੀ ਹਾਂ, ਕਿਉਂਕਿ ਇਹਦੀ ਰੋਡ ਸਪੀਡਾਂ ਦੂਏ ਸਟੈਂਡਰਡਾਂ ਨਾਲੋਂ ਫਰਕ ਤੀਆਂ।
ਓਕੇ
ਸੇਮ ਮਾਡਲ ਚਾਰ ਸੌ ਪੰਜਾਹ ਦੇ ਵਿੱਚ ਇਹ ਇਹ ਸਪੀਡਾਂ ਦੇ ਵਿੱਚ ਟਰੈਕਟਰ ਉਹਨਾਂ ਨੇ ਸਾਨੂੰ ਕੰਪਨੀ ਨੇ ਦਿੱਤਾ ਨਹੀਂ ਦੁਬਾਰਾ ਤੇ।
ਜੀ।
ਹਾਂ, ਜਿਵੇਂ ਕਹਿ ਦੋ ਵੀ ਡੈਮੋ ਪੀਸ ਕੋਈ ਹਨਾ ਹੁੰਦਾ ਹੀ ਹੈ।
ਇਹ ਇਹਦਾ ਟੂ ਸਪੀਡ ਹੁੰਦਾ ਕੋਈ
ਇਹ ਟੂ ਸਪੀਡ ਹੈ ਜੀ।
ਜੀ?
ਇਹਨੇ ਗਿਆਰਾਂ ਸਾਲ ਤੂੜੀ ਵਾਲੀ ਮਸ਼ੀਨ ਤੇ ਲਾਏ ਆ ਇਹਨੇ, ਤੇ ਅੱਠਵਾਂ ਜੋੜਾ ਇਹਨੂੰ ਟਾਇਰਾਂ ਦਾ ਲੱਗ ਗਿਆ ਜੀ।
ਇਹ ਨੇ ਹੁਣ ਤੱਕ ਅੱਠਵਾਂ ਜੋੜਾ ਜੀ।
ਅੱਠਵਾਂ ਜੋੜਾ ਇਹਦਾ ਸਾਰਾ ਰੀਜਨਲ ਆ, ਪੰਪ ਤੇ ਲੈ ਕੇ ਸਾਰਾ ਜਿੱਥੇ ਇਹਦਾ ਇੰਜਣ ਦਾ ਕੁਛ ਨਹੀਂ, ਦੂਈ ਕਲੱਚ ਪਲੇਟ ਪੈ ਗਈ
ਨਹੀਂ ਮਤਲਬ ਇਹਦਾ ਇੰਜਣ ਹੁਣ ਤੱਕ ਨਾਲ ਦਾ ਏ।
ਨਾਲ ਦਾ ਜੀ, ਪੰਪ ਤੱਕ ਨਹੀਂ ਛੇੜਿਆ ਅਸੀਂ ਨੇ ਕਦੇ।
ਕਮਾਲ ਆ ਯਾਰ
ਹਾਂਜੀ, ਇਹਦੇ ਹੈੱਡ ਗੈਸਕਟ ਜ਼ਰੂਰ ਪਾਤੇ ਤੇ ਜੀ।
ਜੀ।
ਅੱਛਾ, ਪਿੱਛੇ ਗੇਅਰ ਦਾ ਇਹਦੀ ਚਲਾਈ ਬਹੁਤ ਹੋ ਗਈ।
ਇਹਦਾ ਬਈ ਮੰਨ ਲਾ ਹਜ਼ਾਰ ਕਈ ਹਜ਼ਾਰ ਘੰਟੇ ਚੱਲ ਗਿਆ ਹੋਣਾ ਹਨਾ ਜਦੋਂ।
ਮਗਰਾੜ ਤੁਹਾਨੂੰ ਦਿਖਾਉਣਾ ਪਰਲੀ ਸਾਈਡ, ਉਹ ਉਧਰ ਦੇਖਿਓ ਐਂਗਲ ਵੀ ਲੱਗ ਗਏ ਨਿਚਲੇ ਪਾਸੇ, ਉਹ ਸਾਹਮਣੇ ਦੇਖੋ ਮਗਰਾੜ ਦੇ, ਉਹ ਤੁਹਾਨੂੰ ਐਂਗਲ ਲੱਗਿਆ ਹੋਇਆ।
ਜੀ। ਹਾਂ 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 ਹਾਂ।
ਇਹਦੇ ਜਣੀ ਅਸੀਂ ਨੇ ਅੱਠਵਾਂ ਜੋੜਾ ਅਸੀਂ ਪਾਇਆ।
ਇਹ ਹੁਣ ਅੱਠਵਾਂ ਜੋੜਾ ਕਹਿ ਸਕਦੇ ਕਹਿ ਤੁਸੀਂ ਪਵਾਇਆ, ਮਤਲਬ ਕਮ ਸੇ ਕਮ ਇੱਕ ਜੋੜਾ ਵੀ ਦੋ ਦੋ ਹਜ਼ਾਰ
ਹਾਂਜੀ, ਤਿੰਨ ਕੁ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਘੰਟਾ ਇੱਕ ਟਰੈਕਟਰ ਚ ਕੱਢ ਦਿੰਦਾ, ਟਾਇਰ ਕੱਢ ਦਿੰਦਾ ਚੌਵੀ ਪੱਚੀ ਹਜ਼ਾਰ।
ਅੱਠ ਜਾਂ ਚੌਵੀ ਪੱਚੀ ਹਜ਼ਾਰ ਘੰਟਾ ਚੱਲ ਚੁੱਕਿਆ ਇੰਜਣ ਇਹਦਾ ਹੁਣ ਤੱਕ,
ਹਲੇ ਵੀ ਇਹ ਤਵੀਆਂ ਤੇ ਦੂਆਂ ਨੂੰ ਖਾ ਜਾਂਦਾ।
ਖੰਘਣ ਨਹੀਂ ਦਿੰਦਾ। ਮਤਲਬ ਹਲੇ ਵੀ ਇੰਜਣ ਦੀ ਪਰਫਾਰਮੈਂਸ ਪੂਰੀ ਆ ਇੰਨਾ ਟਾਈਮ ਚੱਲਣ ਤੋਂ ਬਾਅਦ ਵੀ।
ਹਾਂ, ਆਏ ਇਹਦਾ ਕਣਕ ਇਹ ਤੋਂ ਬਾਅਦ ਜੀਰੀ ਤੋਂ ਬਾਅਦ ਇਹਦੇ ਬੈਂਫਰ ਬੁੰਫਰ ਲਵਾਉਣਾ ਦੂਆ ਪਲੇਟ ਵਾਲਾ, ਇਹਨੂੰ ਘਰਾਂ ਹੀ ਕਰੂੰਗੇ ਬਸ।
ਵਧੀਆ ਮੋਡੀਫਾਈ ਕਰਨਾ, ਬਸ ਟੌਰ ਨਾਲ ਤਿਆਰ ਕਰਕੇ ਰੱਖਣਾ ਇਹ ਵੀ।
ਹੁਣ ਇਹ ਅਸੀਂ ਜਮਾ ਰਿਟਾਇਰ ਕਰਤਾ ਜੀ, ਕਿਉਂਕਿ ਸਾਨੂੰ ਇਹਦਾ ਆਇਆ ਵੀ ਹੁਣ ਅੱਗੇ ਅੱਗੇ ਤੰਗੇ ਹੋਣਾ, ਕਿਉਂਕਿ ਡੈਮੋ ਪੀਸ ਹੈ, ਸਾਨੂੰ ਸਮਾਨ ਨਾ ਮਿਲਿਆ ਸਾਲਾ ਔਖਾ ਲੱਗੂਗਾ।
ਜੀ ਜੀ।
ਹੁਣ ਇਹ ਸਿਰਫ ਅਸੀਂ ਬਸ ਮਾੜਾ ਮੋਟਾ ਕੱਖ ਨਾ ਜਨਰੇਟਰ ਤੇ ਚਲਾਉਣਾ ਵੀਰੇ ਇਹਨੂੰ।
ਬਸ ਇਹ ਮਤਲਬ ਇਹ ਆ ਵੀ ਆਪਾਂ ਕਹਿ ਸਕਦੇ ਹਾਂ ਵੀ ਕੰਪਨੀ ਚਾਹੇ ਇਹਨੇ ਗਰੋ ਘੱਟ ਕਰੇ ਆਪਾਂ ਲਾ ਲਓ ਚਲੋ, ਪਰ ਇਹ ਆ ਵੀ ਇਹਦੀ ਕੁਆਲਿਟੀ ਬਹੁਤ ਆ, ਇੰਜਣ ਦੀ ਲਾਈਫ ਬਹੁਤ ਆ ਨਾ।
ਹਾਂ, ਕੁਆਲਿਟੀ ਬਹੁਤ। ਹਾਂ,
ਗੇਅਰ ਗੂਰ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ ਹੁਣ ਤੱਕ ਜੀ?
ਉਹ ਅੱਜ ਤੱਕ ਤਾਂ ਕੋਈ ਕੱਢੀ ਨਹੀਂ। ਇਧਰੋਂ ਵੀ ਸੁੱਕਾ ਪਿਆ ਦੇਖ ਲਓ ਤੁਸੀਂ, ਕਿਤੇ ਪਾਸੇ ਤੇ ਉਹ ਨਹੀਂ ਹੈ ਨਾ।
ਹਾਂ, ਲੀਕਿੰਗ ਤਾਂ ਹੁਣ ਤੱਕ ਵੀ ਨਹੀਂ ਪੂਰਾ ਵੀ
ਹਾਂ, ਤੇ ਪੰਪ ਪੰਪ ਤੇ ਅਸੀਂ ਕੁਝ ਨਹੀਂ ਛੇੜਿਆ ਟਰੈਕਟਰ ਦਾ, ਸਾਰਾ ਕੁਝ ਸਰਵਿਸ ਅਸੀਂ ਆਪ ਕਰਦੇ ਰਹੇ ਹਾਂ।
ਘਰੇ
ਹਾਂ, ਐਂਡ ਉਂਡ ਸਾਰੇ ਆ ਵੀਰੇ ਨਾਲ ਦੇ ਹੀ ਆ ਇਹਦੇ।
ਹੁਣ ਤੱਕ ਐਨ ਪੂਰਾ ਆਪਾਂ ਰਹਿਣ ਵਾਲਾ ਟਰੈਕਟਰ ਜੀ, ਵੀ ਹੁਣ ਤੱਕ ਕੋਈ ਇਹ ਨਹੀਂ ਵੀ ਉਰੋਂ ਖੁੱਲ ਗਿਆ ਹੋਵੇ ਜਾਂ ਕੁਝ ਵੀ ਹੋ ਗਿਆ ਹੋਵੇ।
ਹਾਂਜੀ, ਪੂਰਾ ਜੀ, ਪੂਰਾ ਪੂਰਾ। ਨਾ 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 ਨਾ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਅੱਛਾ, ਨਾ ਤੱਕ ਕਦੇ ਖੜੇ ਆ ਜੀ ਇਹ, ਬਹੁਤ ਕੱਦੂ ਕਰਿਆ, ਘੱਟੋ ਘੱਟ ਸੌ ਸੌ ਕਿੱਲੇ ਦੇ ਨਾਲ ਕੱਦੂ ਦਾ ਵੀ ਕਰਿਆ ਜੀ ਸਾਡੇ ਫਾਦਰ ਸਾਹਿਬ, ਸਾਡੇ ਫਾਦਰ ਸਾਹਿਬ ਨਾਲ।
ਅੱਛਾ, ਇਕੱਲੇ ਹੀ ਟਰੈਕਟਰ ਨੇ, ਕਮਾਲ ਆ ਜੀ।
ਹਾਂਜੀ ਹਾਂ, ਇਹ ਤਾਂ ਹੀ ਇੱਕ ਟਿਕਿਆ ਵਾ, ਕਿਉਂਕਿ ਹਲੇ ਵੀ ਇਹ ਇੰਨਾ ਕੁ ਸੋਹਣਾ, ਮਤਲਬ ਸਾਨੂੰ ਮੇਰੇ ਇੰਨਾ ਸਾਡਾ ਪਸੰਦ ਹੈ, ਹਰੇਕ ਸਾਡੇ ਭੱਜ ਕੇ ਚੜਦਾ ਟਰੈਕਟਰ ਦੇ, ਤੇ ਮਨ ਚੜਿਆ ਵਾ।
ਜੀ। ਸਾਰਿਆਂ ਦੇ ਮਨ ਚੜਿਆ ਹੋਇਆ ਜੀ।
ਇਹਦੀ ਭਜਾਈ ਦੂਏ ਨਾਲੋਂ ਜ਼ਿਆਦਾ ਰੋਡ ਤੇ।
ਇਹਦੇ ਵੀ ਮਤਲਬ ਪੰਜ ਗੇਅਰ ਨੇ, ਪੰਜ ਗੇਅਰਾਂ ਚ ਆਉਂਦਾ ਨਾ, ਰੋਡ ਸਪੀਡ ਇਹਦੀ ਵੱਧ ਆ, ਉਹ ਟੂ ਸਪੀਡ ਆ ਪਰ ਗੇਅਰ ਪੰਜ ਨੇ।
ਇਹ ਵੀ ਪੰਜ ਗੇਅਰਾਂ 'ਚ ਹੈ। ਹਾਂ ਪੰਜ, ਹਾਂਜੀ ਹਾਂ, ਗੇਅਰ ਪੰਜ ਹੈ ਜੀ।
ਓਕੇ।
ਅੱਛਾ, ਲਿਫਟ 'ਚ ਉਹਨਾਂ ਨਾਲੋਂ ਤਕੜਾ ਇਹ, ਲਿਫਟ ਦੀ ਕਪੈਸਿਟੀ ਜ਼ਿਆਦਾ ਇਹਦੀ।
ਅੱਛਾ, ਲਿਫਟ ਕਪੈਸਿਟੀ ਵਧੀਆ ਪੂਰੀ।
ਹਾਂ, ਅੱਛਾ, ਰੋਡ ਪਰ ਵੱਧ ਭੱਜਦਾ ਉਹਨਾਂ ਨਾਲੋਂ।
ਪੀਟੀਓ ਪਾਵਰ ਕਿਵੇਂ ਆ ਇਹਦੀ ਜੀ?
ਪੀਟੀਓ ਪਾਵਰ ਨਹੀਂ ਸਾਨੂੰ ਪਤਾ, ਪਰ ਜਣੀ ਇਹ ਫਟੇ ਖੜਾ ਦਿੰਦਾ।
ਨਹੀਂ ਨਹੀਂ, ਮਤਲਬ ਪਰਫਾਰਮੈਂਸ ਆਪਾਂ ਕਹਿ ਸਕਦੇ ਹਾਂ
ਹਾਂ, ਤੂੜੀ ਵਾਲੀ ਮਸ਼ੀਨ 'ਚ ਦੋੜੇ ਦੋ ਅਰਜਨ ਤੁਹਾਨੂੰ ਦੂਏ ਦਿਖਾਏ ਆ, ਉਹਨਾਂ ਨੂੰ ਕੱਟ ਦਿੰਦਾ ਇਹ,
ਜੀ।
ਇਹ ਜਾਂ ਆਪਣਾ ਤੋੜ ਦੂਗਾ ਕੁਝ ਜਾਂ ਦੂਏ ਦਾ ਤੋੜ।
ਜਾਂ ਆਪਣਾ ਤੋੜ ਲੂਗਾ ਜਾਂ ਮਸ਼ੀਨ ਦਾ ਤੋੜ ਦੂਗਾ।
ਪਰ ਇਹ ਨਹੀਂ ਵੀ ਦਬ ਜੂ, ਤੋੜ ਤੜਾਈਆ ਜ਼ਰੂਰ ਕਰ ਦੂ।
ਨਾ ਮੈਂ ਤੁਹਾਨੂੰ ਦੱਸਿਆ ਤੋ ਇਹਨੇ ਆਪਣੀ ਪੀਟੀਓ ਇੱਕ ਅੱਧੀ ਵਾਰ ਤੜਾਈ ਹੈ, ਮਸ਼ੀਨਾਂ ਦੀ ਬਹੁਤ ਵਾਰ ਤੋੜੀ ਹੈ, ਗੇਅਰ ਭੰਨਿਆ ਬਥੇਰੀ ਵਾਰ।
ਹਾਂ ਓਕੇ।
ਆਪਾਂ ਇਹ ਨਹੀਂ ਕਹਿੰਦੇ ਵੀ ਹਾਂ, ਕਈ ਵੀਰ ਕਹਿਣਗੇ ਵੀ ਗੇਅਰ ਦਾ ਕਿਵੇਂ, ਇਹਦੀ ਪੀਟੀਓ ਨੋਵੋ ਵੀ ਆਵਾਜ਼
ਹਾਂ,
ਕੋਈ ਇਹਦੀ ਲਿਮਟ ਨਹੀਂ ਹੈਗੀ ਤੇ ਸਿੱਧੀ ਜਿਹੀ ਗੱਲ ਇੱਕ ਜੇ
ਬਦਲੀ ਕਰ ਦਿੰਦਾ ਬੜਾ।
ਮਤਲਬ ਇਹਦੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਥੇ ਆ ਕੇ ਐਂਡ ਆ, ਵੀ ਇਹ ਭਾਈ ਚੱਲਦਾ ਹੀ ਚੱਲਦਾ
ਹਾਂ ਵੀਰੇ ਹਾਂ, ਅਸੀਂ ਨਾ ਹੱਸਦੇ ਤੇ ਅਸੀਂ ਸਾਡੇ ਮਿਸਤਰੀ ਜੀ ਲੋਕਲ ਇੱਥੇ ਸਾਧੂਗੜ੍ਹ ਤੋਂ ਚੰਨੀ ਜੀ, ਅਸੀਂ ਹੱਸਦੇ ਤੇ ਅਸੀਂ ਕਿਹਾ ਵੀ ਯਾਰ ਟਰਬੋ ਟਰਬੋ ਲਵਾਈਏ ਇਹਨੂੰ ਟਰੈਕਟਰ ਨੂੰ, ਟਾਇਰ ਬੜੇ ਪਾ ਕੇ ਮੋਡੀਫਾਈ ਕਰਨਾ।
ਜੀ। ਜੀ।
ਉਹ ਕਹਿੰਦਾ ਪਹਿਲੀ ਨਹੀਂ ਮਾਣ ਇਹ ਤਾਂ।
ਇਹ ਤਾਂ ਫੇਰ ਫੇਰ ਤਾਂ ਇਹਦੇ ਲਈ ਸੰਦ ਵੀ ਲੈਦੇ ਹੀ ਬਣਨਗੇ।
ਹਾਂ, ਕਹਿੰਦਾ ਤੁਸੀਂ ਟਰਬੋ ਲਾਤੀ, ਸਾਡੇ ਕੋਈ ਤੋੜਨਾ ਸ਼ੁਰੂ ਕਰਤਾ ਪਿੱਛੇ ਤੇ, ਕਹਿੰਦਾ ਤੁਸੀਂ ਤਾਂ ਫਿਰ ਮੈਨੂੰ ਤੰਗ ਕਰ ਲੈਣਾ ਕਹਿੰਦਾ ਜ਼ਿਆਦਾ।
ਨਾਲੇ ਉਹ ਵੀ ਵੀਰੇ ਫੇਰ ਸੰਦ ਵੀ ਤਕੜੇ ਚਾਹੀਦੇ ਨੇ ਮਗਰ, ਜਦੋਂ ਆਪਾਂ ਇਹਦੀ ਇੰਨੀ ਪਾਵਰ ਇਹ ਤਾਂ ਹੋਣੇ ਨਹੀਂ ਮਾਣ ਜੀ।
ਹਾਂ ਹਾਂ, ਇਹ ਇਹਦਾ ਪੰਜਾਹ ਚ ਕਹਿੰਦੇ ਆ, ਪਰ ਜਣੀ ਅਸੀਂ ਪੰਪ ਪੰਪ ਜਿਹਾ ਜਿਹੜਾ ਦੇਖਿਆ ਤਾਂ ਇਹਦਾ ਸੱਠ ਪਾਵਰ ਵਾਲਾ ਹੀ ਲੱਗਿਆ, ਸੱਠ ਫੁੱਟ ਦਾ ਹੈਗਾ
ਮਤਲਬ ਸੱਠ ਪੈਂਹਠ ਪਾਵਰ ਦਿੰਦਾ ਇਹ। ਮਤਲਬ ਪੀਟੀਓ ਤੁਸੀਂ ਜਨਰੇਟਰ ਤੇ ਵਧੀਆ ਕਾਮਯਾਬ ਆ,
ਵੀ। ਜਨਰੇਟਰ ਤੇ ਇੱਕ ਤਾਂ ਇਹਦੇ ਸਭ ਤੇਲ ਖਰਚਾ ਘੱਟ
ਸਭ ਤੋਂ ਤੇਲ ਖਰਚਾ ਘੱਟ
ਜਿਵੇਂ ਲੋਕ ਕਹਿੰਦੇ ਜੌਂਡੀਅਰ ਦੀ ਪੀਟੀਓ ਹਨਾ ਵੀ
ਜਨਰੇਟਰ ਤੇ।
ਹਾਂ, ਦੇਖੋ ਉਹਨਾਂ ਦਾ ਅਲੱਗ-ਅਲੱਗ ਹੈ, ਚੱਕਰਾਂ ਦਾ ਫਰਕ ਹੁੰਦਾ, ਪਰ ਜਿਹੜੀ ਅਸੀਂ ਸਾਡੇ ਜਨਰੇਟਰ ਨਾਲ ਚੱਕਰ ਇਹਦੇ ਮੈਚ ਹੈ ਚੌਦਾਂ ਸੌ ਚੱਕਰਾਂ ਦੇ, ਵੀਹ ਦੀ ਮੋਟਰ ਪੰਦਰਾਂ ਦੀ ਮੋਟਰ ਨਾਲ
ਜਨਰੇਟਰ ਤੇ ਕਾਮਯਾਬ ਆ ਨਾ। ਇਹ ਮੈਂ ਵੀਰੇ ਮਤਲਬ ਹੁਣ ਦੁਬਾਰੇ ਨਵਾਂ ਆਉਣ ਲੱਗ ਗਿਆ ਨਾ standard ਹਨਾ, ਨਵੀਂ ਤਕਨੀਕ ਦੇ ਬਣਾਏ ਨੇ, ਸ਼ੋਅ ਸ਼ੂ ਵੀ ਬਦਲ ਕਰਤੀ ਹਨਾ।
ਆਉਂਦਾ ਜੀ। ਹੁਣ ਫਰਕ ਪਾਇਆ ਇੰਜਣਾਂ 'ਚ, ਹੁਣ ਪੰਜਾਹ ਪਾਵਰ 'ਚ ਕੱਢ ਰਹੇ ਆ ਪੰਜਾਹ 'ਚ। ਹਾਂ ਜੀ,
ਹਾਂ, ਪੰਜਾਹ ਐਚ ਵੀ ਜਾ ਰਿਹਾ, ਪਰ ਇਹ ਆ ਵੀ ਆਪਾਂ ਇਹਨੂੰ ਪੁਰਾਣਾ ਖੁੰਡ ਕਹਿ ਸਕਦੇ ਹਾਂ ਵੀ ਇਹਦਾ ਕੋਈ ਮੁਕਾਬਲਾ ਨਹੀਂ।
ਇਹ ਹਾਂ ਅੱਜ ਵੀ ਵਹਿਮ ਜੇ ਕੋਈ ਵਾਰ ਸਾਡੇ ਹੋ ਜਾਂਦਾ
ਜੇ ਕਿਸੇ ਦਾ ਵਹਿਮ ਆ ਤਾਂ ਅੱਜ ਵੀ ਕੱਢ ਦੂ।
ਇਹ ਵੀਰੇ, ਇਹਦੀ ਨਾ ਖਾਸੀਅਤ ਇਹ ਹੈ, ਇਹ ਰੋਡ ਪਰ ਫੁਰਤੀਲਾ ਤਾਂ ਹੈਗਾ ਹੀ ਹੈਗਾ, ਨਾਲ ਜ਼ੋਰਦਾਰ ਵੀ ਪੂਰਾ।
ਓਕੇ
ਅਸੀਂ ਨਾ ਪੰਦਰਾਂ ਫੁੱਟੀਆਂ ਟਰਾਲੀਆਂ ਪਾ ਕੇ ਅਸੀਂ ਰਾਜਪੁਰੇ ਮੰਡੀ ਨੂੰ ਜਦ ਜਾਂਦੇ ਹਾਂ, ਸਾਨੂੰ ਪੁਲ ਬਹੁਤ ਪੈਂਦੇ ਆ।
ਜੀ। ਹਾਂ, ਬੋਲ ਪਾਓ ਬੰਦ, ਸਹੀ ਗੱਲ।
ਸਾਡੇ ਮੰਡੀ ਦਾ ਚੌ ਬਹੁਤ ਹੁੰਦਾ ਵੀ ਲੈ ਵੀ ਮੰਡੀ ਨੂੰ ਟਰਾਲੀ ਲੈ ਕੇ ਜਾਣੀ ਹੈ ਸਵੇਰੇ, ਪੂਰਾ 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 ਹੈਗੀ ਸਾਨੂੰ ਤੇਰਾਂ ਚੌਦਾਂ ਕਿਲੋਮੀਟਰ।
ਹਾਂ, ਵਿਆਹ ਵਾਂਗ ਚਾਉ ਚੜਦਾ। ਹਾਂ ਜੀ।
ਇਹ ਨਾ ਇਹ ਪੁਲਾਂ ਤੇ ਸਵਾਦ ਦੇਖਦੇ ਦੇਖਦੇ, ਮਤਲਬ ਇਹ ਟਰੈਕਟਰ ਦੀ ਇਹ ਖੂਬੀ ਹੈ, ਦੂਏ ਅਰਜਨਾਂ ਦੇ ਬਰੋਬਰ ਚ ਇਹ ਉਹਦੇ ਫੁੱਟ ਛੋਟੀ ਟਰਾਲੀ ਪਾਈ ਵੀ ਹੈ।
ਫੇਰ ਆਪਣੇ ਪੁਲਾਂ ਦੇ ਸਵਾਦ ਦੇਖਦੇ ਨੇ। ਹਾਂ
ਜੇ ਅਸੀਂ ਕਹੀਏ ਨਾ ਵੀ ਪੁਲ ਇਕੱਠਿਆਂ ਨੇ ਚੜਾਉਣੇ ਆ, ਤਾਂ ਇਹ ਪੁਲ ਚੜਦਾ ਚੜਦਾ ਕੱਟ ਜਾਂਦਾ ਉਹਨਾਂ ਨੂੰ।
ਹਾਂ, ਨਾਲੇ ਫੁੱਟ ਬੜੀ ਟਰਾਲੀ।
ਫੁੱਟ ਬੜੀ ਟਰਾਲੀ ਲੈ ਕੇ ਵੀ, ਪਰ ਪੁਲ ਚੜਦਾ ਚੜਦਾ ਹੀ ਕੱਟ ਜਾਂਦਾ ਉਹਨੂੰ।
ਹਾਂ ਓਕੇ। ਇਹ ਇਹਦੇ ਚੌਦਾਂ ਟਾਇਰ ਨੇ ਬੈਗ ਜੀ, ਇਹਦੇ ਚੌਦਾਂ ਦੀ ਆਏ ਸੀ ਮੈਨੂੰ ਲੱਗਾ ਤੇਰਾਂ ਦੇ ਉਦੋਂ ਤਾਂ ਆਉਂਦੇ ਹੋਣਗੇ
ਹਾਂ, ਇਹ ਚੀਜ਼ ਇਹ ਚੌਦਾਂ ਦੇ। ਹਾਂ ਜੀ, ਹਾਂ ਜੀ, ਇਹਨੂੰ ਚੌਦਾਂ ਜੋ ਇਹਦੀ ਉਹ ਮਿਲਦੀ ਹੁੰਦੀ ਹੈ ਹਨਾ, ਦਿੰਦੇ ਹੁੰਦੇ ਕੰਡੀਸ਼ਨ ਵਾਲੀ, ਉਹ ਚ ਤੇਰਾਂ ਦੇ ਤੇ ਵੈਸੇ ਚੌਦਾਂ ਦੀ ਸਾਨੂੰ ਏਜੰਸੀ ਵੱਲੋਂ ਮਿਲੇ ਤੇ ਕੰਪਨੀ ਵੱਲੋਂ।
ਜੀ। ਜੀ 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 ਜੀ। ਇਹ ਊਂ ਵੀ ਆਪਾਂ ਦੇਖਿਆ ਜੀ, ਮਤਲਬ ਜਿਨ੍ਹਾਂ ਕੋਲੇ ਹੈਗੇ ਨੇ ਟਰੈਕਟਰ ਹੈਗੇ ਬਹੁਤ ਘੱਟ ਨੇ, ਪਰ ਵੇਚਦਾ ਨਹੀਂ ਕੋਈ ਹਨਾ, ਵੇਚਦਾ ਨਹੀਂ, ਅਗਲਾ ਕਹਿੰਦਾ ਵੀ ਨਹੀਂ।
ਨਹੀਂ ਵੇਚਦਾ ਨਹੀਂ ਵੀਰੇ, ਸਾਨੂੰ ਪਤਾ ਇਹ ਇਹ ਅੱਜ ਵੀ ਸਾਡਾ ਉਹਨੇ ਦਾ, ਦਸ ਸਾਲਾਂ ਨੂੰ ਵੀ ਉਹਨੇ ਦਾ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਵੀ ਉਹਨੇ ਦਾ ਹੀ ਤਾਂ ਇਹ।
ਹਾਂ ਸਹੀ ਗੱਲ ਆ, ਉਹਨੇ ਦਾ ਹੀ ਸੀ, ਇਹਨੇ ਘਟਣਾ ਨਹੀਂ,
ਹਾਂ, ਇਹ ਕੰਮ ਇਹ ਇਹ ਕੰਮ ਬੜੇ ਜਿੰਨਾ ਕਰਦਾ
ਮਤਲਬ ਉਹ ਕੰਮ ਉਹਨਾਂ ਨੂੰ ਵੱਧੇ ਦਿੰਦਾ ਤੁਹਾਡੇ, ਮਤਲਬ ਇਹਨੂੰ ਹਰੇਕ ਭੱਜ ਕੇ ਚੜਦਾ ਇਹ ਤੇ।
ਉਹ ਕੰਮ ਉਹਨਾਂ ਨੂੰ। ਹਾਂਜੀ, ਪੂਰਾ ਪੂਰਾ ਵੀਰੇ।
ਜਿਵੇਂ ਹੁਣ ਚਲੋ ਉਹ ਅੰਦਰ ਸ਼ੈੱਡ ਤੇ ਖੜੇ ਨੇ, ਇਹ ਮਤਲਬ ਹੁਣ ਜਿਵੇਂ ਤੁਹਾਡਾ ਕੰਮ ਚੱਲ ਰਿਹਾ, ਇਹ ਸਾਰਿਆਂ ਨੂੰ ਮੂਹਰੇ ਖੜਾ ਵੀ ਭਾਈ ਇਹਨੂੰ ਹੀ ਵਰਤਣਾ, ਔਰ ਕਿਉਂਕਿ ਚਲੋ ਚਲਾਈ ਲਾ ਲਓ, ਜੋ ਮਰਜ਼ੀ ਲਾ ਲਓ ਹਨਾ, ਹਰੇਕ ਦੇ
ਹਾਂਜੀ ਹਾਂ, ਇਹ ਮੂਹਰੇ ਖੜੂਗਾ, ਇਹਨੂੰ ਹੀ ਵਰਤਣਾ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ।
ਸਭ ਤੋਂ ਗਈ ਵੀ ਬੈਟਰੀ ਜਿਹੜੀ ਕੰਬਾਈਨਾਂ ਚੋਂ ਰਿਜੈਕਟ ਕਰ ਦਿੰਦੇ ਆ, ਜਿਹੜੀ ਟਰੈਕਟਰਾਂ ਪਰ ਦੂਏ ਵੀ ਸਟਾਰਟ ਨਹੀਂ ਕਰਦੇ, ਇਹ ਪਹਿਲੀ ਸੈਲਫ ਚੱਕ ਲੈਂਦਾ ਉਹ ਬੈਟਰੀ ਪਰ।
ਮਤਲਬ ਚੱਲ। ਹਾਂਜੀ ਜੀ,
ਹਾਂ, ਜਿਵੇਂ
ਮਤਲਬ ਸਟਾਰਟਿੰਗ ਇੰਨੀ ਵਧੀਆ ਇਹਦੀ।
ਇੰਨੀ ਰੈਲੀ ਸਟਾਰਟਿੰਗ ਹੈ ਨਾ, ਜੇ ਤੁਸੀਂ ਮਾੜੀ ਜਿਹੀ ਰੋਡ ਦਓਗੇ ਇਹਨੇ ਉੱਥੇ ਤੇ ਤੁਰ।
ਰਮੀ ਸਟਾਰਟਿੰਗ ਉੱਥੇ ਦੀ।
ਓਕੇ, ਮਤਲਬ ਇਹ ਕਈ
ਇਹ ਤਾਂ ਮੈਂ ਅਕਸਰ ਵੀਡੀਓ 'ਚ ਕਹਿੰਦਾ ਵੀ ਰਹਿਣਾ ਹੁੰਦਾ, ਜਿਹੜੀ ਵੀਡੀਓ ਨਾ ਜਿਹੜੀ ਸਾਡੀ ਬੈਟਰੀ ਉਹਨਾਂ ਪਰ ਸਟੈਂਡਰਡ ਨਾ ਆਪਣਾ ਅਰਜਨਾ ਪਰ ਤੇ ਵੀ ਸਟਾਰਟ ਕਰਨ ਤੇ ਹਟ ਜਾਂਦੀ ਹੈ, ਚਾਰਜ ਵੀ ਲਾ ਲੈਂਦੇ ਅਸੀਂ, ਫੇਰ ਜਮਾਂ ਹੀ ਡੈੱਡ ਹੋ ਜਾਂਦੀ ਹੈ, ਉਹ ਤਾਂ ਵੀ ਇਹਦੇ ਪਰ ਸਾਲ ਲਾ ਜਾਂਦੀ ਹੈ ਬੈਟਰੀ ਉਹ ਤੋਂ ਬਾਅਦ ਵੀ।
ਹਾਂ ਹਾਂ ਕੰਬਾਈਨਾਂ ਦੀ, ਦੂਸਰੇ ਅਰਜਨਾਂ ਦੀ, ਹਾਂ ਜੀ ਜੀ। ਉਹ ਤੋਂ ਬਾਅਦ ਵੀ
ਇਹ ਰਮਾ ਇੰਨਾ।
ਸਾਰੀਆਂ ਅਸੀਂ ਪੁਰਾਣੀਆਂ ਬੈਟਰੀਆਂ ਦੇ ਉੱਪਰ ਰੱਖਦੇ ਆ ਜਦੀ ਚੱਲ।
ਨਹੀਂ, ਆਪਾਂ ਕਈ ਟਰੈਕਟਰ ਦੇਖੇ ਨੇ ਜੀ, ਚਲੋ ਸਿਆ ਜਦੋਂ ਸਰਦੀਆਂ ਹੁੰਦੀਆਂ ਨਾ, ਠੰਡ ਮੰਨੇ ਜਾਂਦੇ ਨੇ, ਸਟਾਰਟ ਨਹੀਂ ਹੁੰਦੇ।
ਹੂੰ ਹਾਂਜੀ ਹਾਂ,
ਇਹ ਮਤਲਬ ਪੁਰਾਣੀ ਬੈਟਰੀ ਨਾਲ ਵੀ ਸਟਾਰਟ ਹੋਈ ਜਾਂਦਾ, ਕਈ ਨਵੇਂ ਨਾਲ ਨਹੀਂ ਹੁੰਦੇ।
ਹੋ ਹੀ ਜਾਂਦਾ, ਹੋ ਹੀ ਨਹੀਂ ਹੁੰਦਾ।
ਜੇ ਮੰਨ ਲਓ ਦਸ ਦਿਨ ਟਰੈਕਟਰ ਖੜਾ ਰਿਹਾ, ਪੰਦਰਾਂ ਦਿਨ ਖੜਾ ਰਿਹਾ।
ਹਾਂਜੀ,
ਇੰਜਣ ਬਹੁਤ ਜ਼ਿਆਦਾ ਰੈਲਾ, ਬਹੁਤਾ ਜ਼ਿਆਦਾ ਰੈਲਾ।
ਅੱਛਾ, ਬਾਕੀ ਤੁਸੀਂ ਕਰਤਾ ਰੈਲਾ?
ਬਹੁਤ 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 ਚੱਲਿਆ ਵੀ ਆ ਵੀਰੇ, ਇਹਨੇ ਜਣੀ ਕਦੇ ਧੋਖਾ ਵੀ ਨਹੀਂ, ਇਹਨੇ ਕਦੇ ਉਹ ਵੀ ਨਹੀਂ ਆਪਾਂ ਨੂੰ ਧੋਖਾ ਨਹੀਂ ਦਿੱਤਾ।
ਨਹੀਂ ਨਹੀਂ, ਤੁਸੀਂ ਰੈਲਾ ਉਹ ਵੀ ਕਰਤਾ। ਚੌਵੀ ਪੱਚੀ ਹਜ਼ਾਰ ਘੰਟਾ ਕਹਿਣਾ ਸੌਖਾ ਜੀ।
ਜਣੀ ਪਲੱਸ ਹੋਊਗਾ, ਘੱਟ ਨਹੀਂ ਹੈਗਾ।
ਹਾਂ, ਘੱਟ ਨਹੀਂ, ਘੱਟ ਨਹੀਂ ਹੋ ਸਕਦਾ।
ਹਾਂ, ਘੱਟ ਨਹੀਂ ਹੈਗਾ।
ਹੁਣ ਤੁਸੀਂ ਅੱਠ ਜੋੜੇ ਆਪਾਂ ਕਹਿ ਸਕਦੇ ਹਾਂ, ਕਿਤੇ ਮਾੜੀ ਮੋਟੀ ਗੱਲ ਨਹੀਂ।
ਆਹ ਰਬੜਾਂ ਜਿਹੀਆਂ ਦੀ ਵੀਰੇ ਕੋਈ ਗਿਣਤੀ ਨਹੀਂ ਹੈ ਕਿੰਨੀਆਂ ਕੁ ਬਦਲਤੀਆਂ।
ਅੱਛਾ
ਆਹ ਗੇਅਰ ਲੀਵਰ ਵੀ ਅਸੀਂ ਚੇਂਜ ਕਰਤੇ ਤੇ ਇਹਦੇ,
ਜੀ,
ਇਹਦੇ ਗੇਅਰ ਵੀ ਚੇਂਜ ਹੋ ਲਏ।
ਹੈਨਾ, ਕਿਉਂਕਿ ਉਹ ਪੁਰਾਣੇ ਚ ਪਲੇ ਪੈ ਗਈ ਤੀ ਜ਼ਿਆਦਾ,
ਓਕੇ ਓਕੇ ਓਕੇ,
ਉਹ ਤਾਂ ਜਿੱਥੇ ਚੌਥਾ ਪੈਂਦਾ ਤਾਂ ਉੱਥੇ ਫਿਰ ਉਹ ਦੂਆ ਪੈਣ ਲੱਗ ਗਿਆ ਤਾਂ ਬਹੁਤ।
ਇਹ ਅਸੀਂ ਨਵੇਂ ਲਾਤੇ। ਆਹ ਤੁਸੀਂ ਡਰਾਫਟ ਕੰਟਰੋਲ ਦੇਖ ਲਓ, ਆਹ ਹੁਣ ਕਿਵੇਂ ਇਹਦੇ ਤੇ ਇਹਨਾਂ ਦੀ ਘਸਾਈ ਕਿੰਨੀ ਹੋ ਗਈ।
ਹਾਂ
ਆਹ ਮਗਰਾਡਾਂ ਦੇਖ ਲਓ ਇੱਥੇ,
ਸਹੀ ਗੱਲ ਆ। ਨਾਲੇ ਤੁਸੀਂ ਆਹ ਵੀ ਹੱਥ ਨਾਲ ਫੜਦੇ ਆ ਆਪਾਂ, ਤਾਂ ਵੀ ਇੰਨੇ ਘਸ ਗਏ, ਹੱਥਾਂ ਨੇ ਇੰਨੇ ਘਸਾਤੇ।
ਹਾਂ ਹੱਥ ਨਾਲ ਤਾਂ ਵੀ। ਅੱਛਾ ਜੀ, ਸਟੀਅਰਿੰਗ ਦੇ ਐਨ ਤੁਹਾਨੂੰ ਮਾਲੂਮ ਦਊਗਾ ਘਸਿਆ ਵਾ।
ਸਟੀਅਰਿੰਗ ਨਵਾਂ ਲਾਤਾ ਸਾਰਾ ਹੀ, ਸਟੀਅਰਿੰਗ ਤਾਂ ਸਾਰਾ ਹੀ
ਤੇ ਆ ਆ ਆ ਦੇਖ ਲਓ ਮਗਰਾਡਾਂ 'ਚ ਵੀ ਇਹ ਕੁਝ ਲੱਗ ਗਿਆ, ਪਰ ਜਣੀ ਇਹਦੀ ਕਿਉਂਕਿ ਮਿੱਟੀ ਤੇ ਬਹੁਤ ਚੱਲਿਆ ਟਰੈਕਟਰ, ਅੱਠਵਾਂ ਜੋੜਾ ਲੱਗਣਾ।
ਹਾਂ ਹਾਂ, ਨਹੀਂ ਕੁਛ ਐਂ ਬਾਈ ਜੀ, ਜਿਹੜਾ ਆਪਾਂ ਦੂਜੇ ਚਲਾਉਂਦੇ ਆ ਨਾ ਗਾਰੇ 'ਚ ਫਰਕ ਤਾਂ ਪੈਂਦਾ, ਪਰ ਇਹ ਆ ਵੀ ਇਹ ਚੀਜ਼ਾਂ ਤਾਂ ਬਾਹਰਲੀਆਂ ਆ ਗਈਆਂ, ਅਸਲੀ ਚੀਜ਼ ਹੁੰਦੀ ਹੈ ਟਰੈਕਟਰ ਦੀ ਗੇਅਰ ਤੇ ਇੰਜਣ।
ਹਾਂਜੀ ਹਾਂਜੀ, ਗੇਅਰ ਤੇ
ਆਪਾਂ ਤਾਂ ਉਹ ਚੀਜ਼ ਦੇਖਣੀ ਆ ਵੀ ਉਹਦੇ 'ਚ ਜਿਹੜਾ ਕਾਮਯਾਬ ਆ।
ਇਹ ਵੀ ਵੀਰੇ ਤਾਂ ਹੋ ਗਿਆ, ਖੇਤਾਂ 'ਚ ਚੱਲਦਾ ਇਹ, ਇਹਦੇ ਮਗਰਾੜ ਨਾ ਕੱਢਦੇ।
ਹਾਂ, ਬਾਕੀ ਤੁਹਾਡੇ ਨਾ ਉਰੇ ਕਿਤੇ ਮਿੱਟੀ ਆ, ਇਹ ਵੀ ਬਹੁਤ ਉਹ ਫਰਕ ਆ।
ਹਾਂਜੀ,
ਮਤਲਬ ਸੁੱਕੀ ਸੁੱਕੀ ਲੋਹਾ ਗਿੱਲੀ ਗੋਹਾ ਆਪਾਂ ਉਹ ਕਹਿ ਸਕਦੇ ਆ,
ਸਾਡੇ ਰੰਗ ਤਾਰਦੀ ਆ ਮਿੱਟੀ, ਉਹ ਦੇਖ ਉੱਪਰ ਉੱਤਰੀ ਵੀ।
ਉਹ ਕੁਛ ਆ। ਹਾਂਜੀ, ਕਿਉਂਕਿ ਜਦ ਇਹ ਰੋਡ ਪਰ ਚੱਲਦਾ ਰਿਹਾ, ਕਿਰਾਏ ਦਾ ਕੰਮ ਵੀ ਬਹੁਤ ਕਰਿਆ, ਤਾਂ ਹਿੱਲਣ ਜੁੱਲਣ ਕਰਕੇ ਮਗਰਾੜ ਵੀ ਹਿੱਲਦੀ ਰਹਿੰਦੇ।
ਜਿੱਥੇ ਜੰਮ ਗਈ ਜੰਮ ਗਈ, ਵੀ ਇਹ ਛੇਤੀ ਲਹਿੰਦੀ ਨਹੀਂ। ਜੀ ਜੀ,
ਖੇਤਾਂ ਦੀ ਚਲਾਈ ਪੱਧਰੀ ਹੁੰਦੀ ਹੈ, ਰੋਡ ਦੀ ਚਲਾਈ ਹੋਰ ਹੁੰਦੀ ਹੈ। ਬਹੁਤ ਮਿੱਟੀ ਢੋਈ ਹੈ ਟਰੈਕਟਰ ਨਾਲ
ਸਹੀ ਗੱਲ ਹੈ। ਓਕੇ ਓਕੇ ਓਕੇ, ਕਿਰਾਏ ਦੇ ਕੰਮ ਤੇ ਉਹਦੇ ਕਰਕੇ ਚਲੋ ਮਗਰਾਟ ਤਾਂ ਖਰਾਬ ਹੋਏ ਜਾਂਦੇ ਨੇ,
ਕਿਰਾਏ ਦੇ ਕੰਮ ਤੇ। ਵੀਰੇ ਮੈਂ ਹੋਰ ਨਹੀਂ ਕਹਿੰਦਾ, ਤੁਸੀਂ ਐਂ ਦਿਖਾ ਦੇ ਵੀ ਉਹ ਛਤਰੀ ਦੀਆਂ ਸਪੋਰਟਾਂ ਦਿਖਾ ਦੇ ਕਿੰਨੀਆਂ ਕਿੰਨੀਆਂ ਲੱਗੀਆਂ ਹੋਈਆਂ। ਇੱਕ ਇੱਕ ਪੱਤੀ ਧਰਦੇ ਧਰਦੇ ਅਸੀਂ ਕਿੰਨੀਆਂ ਕਿੰਨੀਆਂ ਪੱਤੀਆਂ ਕਰਤੀਆਂ ਵੀ ਹਿੱਲਣ ਕਰਕੇ ਹਿੱਲੇ ਨਾ, ਹਿੱਲਦੀ ਤੀ ਟੁੱਟ ਜਾਂਦੀ ਤੀ, ਫਿਰ ਪੱਤੀਆਂ ਧਰ ਧਰ ਮੋਟੀ ਕਰ ਦਿੰਦੇ ਤੇ ਦੇਖ ਲਓ ਉਹ ਪੱਤੀਆਂ ਗਵਾਹ ਨੇ ਵੀ ਹਾਂ ਕਿੰਨੇ ਕੀ ਚਲਾਈ ਹੈ ਟਰੈਕਟਰ।
ਵੀ ਹਿੱਲੇ ਨਾ। ਹਾਂ ਜੀ ਜੀ, ਹਾਂ ਆਪਾਂ ਚਲੋ ਇਹ ਨਹੀਂ ਵੀ ਆਪਾਂ ਆਪਦੇ ਕੋਲੋਂ ਕਹਿੰਦੇ ਆ, ਪ੍ਰੂਫ ਸਾਹਮਣੇ ਆ
ਹਾਂ ਸਾਹਮਣੇ ਆ ਜੀ।
ਆ ਆ ਰੰਗ ਇਹਦਾ ਕੱਦੂ ਚ ਉਤਰਿਆ ਵਾ ਸਾਰਾ, ਨਹੀਂ ਇਹ ਕੰਪਨੀ ਰੰਗ ਉਤਰਦਾ ਨਹੀਂ ਹੈਗਾ।
ਹਾਂ,
ਇਹ ਸਾਡੀ ਮਿੱਟੀ ਨੇ ਜਦ ਸੁੱਕ ਜਾਂਦੀ ਆ ਉਹ
ਜੀ।
ਪੜ ਦਿੰਦੇ ਆ, ਪੜ ਦਿੰਦੇ।
ਰੰਗ ਪੱਟ ਕੇ ਆਉਂਦਾ।
ਆਹਾ,
ਹਾਂ
ਹੂੰ
ਜੇ ਮਤਲਬ ਆਪਾਂ ਅੱਜ ਕੱਦੂ ਕਰ ਲਿਆ ਤਾਂ ਘਰੇ ਆ ਕੇ ਪਾਣੀ ਮਾਰਨਾ ਪੈਂਦਾ
ਵੀ ਜੇ ਜੇ ਹਫਤਾ ਖੜ ਗਿਆ ਟਰੈਕਟਰ ਸੁੱਕਾ ਗਿਆ,
ਮਾਰਨਾ
ਜੀ।
ਵੀ ਐਂ ਤਾਂ ਚੱਲ ਰੋਜ਼ ਕੱਦੂ ਹੋਈ ਜਾਂਦਾ, ਗਿੱਲਾ ਹੋਈ ਜਾਂਦਾ, ਜਿੱਦਣ ਸੁੱਕ ਗਿਆ ਉਦਣ ਮਿੱਟੀ ਦਾ ਐਂ ਲੇਪੜ ਪੱਟ ਕੇ।
ਹਾਂਜੀ ਹਾਂ, ਗਿੱਲਾ ਹੋ ਜਾਂਦਾ ਜੀ।
ਐਡੀਓ ਪਹਿਲਾਂ ਵੀਰੇ ਹੁੱਕ ਤੀ, ਉਹ ਜਮਾਂ ਹੀ ਘਸ ਗਈ ਤੀ ਇਹਦੀ, ਆ ਦੂਜੀ ਹੁੱਕ ਹੈ ਹੁਣ।
ਕਮਾਲ ਆ ਯਾਰ। ਫੇਰ ਮਤਲਬ ਇਹਦੇ 'ਚ ਆਪਾਂ ਇਹਦੇ ਮਗਰਾਟਾਂ ਦਾ ਕਸੂਰ ਨਹੀਂ ਨਾ ਕੱਢ ਸਕਦੇ
ਹਾਂ ਹਾਂ, ਚਾਰ ਇੰਚੀ ਹੁੱਕ ਪਹਿਲੀ ਘਸਾਤੀ ਇਹਦੀ ਪੂਰੀ, ਜਮਾ ਲਵੇ ਲਾਤੀ ਦੀ।
ਹਲੇ। ਮੈਂ ਕਹਿੰਦਾ ਵੀ ਜੇ ਨਾ ਇਹ ਟਰੈਕਟਰ ਚੱਲ ਗਿਆ, ਜਿਹੜੀ ਕੰਡੀਸ਼ਨ ਇਹਦੇ ਮਗਰਾਟਾਂ ਦੀ ਆ, ਜੇ ਅੱਜ ਕੱਲ੍ਹ ਦੇ ਟਰੈਕਟਰ ਚੱਲਣਗੇ ਉਹ ਇਦੋਂ ਹੀ ਮਾੜੀ ਹੋਊ ਉਹਨਾਂ ਦੀ ਹਾਲਤ।
ਹਾਂ, ਉਹ ਉਹ ਆ ਖਿੰਡ ਜਾਣਗੇ ਜੀ।
ਹੁਣ ਨੂੰ ਤਾਂ ਕੱਦੇ ਖੰਡ ਜਾਣਗੇ ਉਹ।
ਹਾਂ, ਖਿੰਡ ਜਾਣਗੇ।
ਮਤਲਬ ਇਹ ਫੇਰ ਵੀ ਲੋਹੇ ਦਾ ਫਰਕ ਆ।
ਹੁਣ ਵਾਲੇ ਟਰੈਕਟਰਾਂ ਦੇ ਡੀਜ਼ਲ ਖਰਚੇ ਉਹ ਹਿਸਾਬ ਜੇ ਦੇ ਆ ਵੀ ਆਪਾਂ ਕਿਰਾਇਆ ਕਰ ਨਹੀਂ ਸਕਦੇ ਉਹਨਾਂ ਦਾ।
ਹਾਂ,
ਇਹ ਇਹ ਕਿਰਾਏ ਕਰੂਏ ਬਾਤ ਤੇ ਬੜੇ ਠੀਕ ਹੈ ਟਰੈਕਟਰ, ਹਾਂ ਵਧੀਆ ਸੀ ਟਰੈਕਟਰ।
ਵਧੀਆ ਸੀ, ਮਤਲਬ ਚੰਗੀ ਵਿਚਾਰ ਨੇ ਕਈ ਮਤਲਬ ਗੁਣਾ ਆਪਦੀ ਕਮਾਈ ਕਰਕੇ ਤੁਹਾਨੂੰ ਦੇਤੀ ਹੈ ਟਰੈਕਟਰ ਨੇ।
ਹੁਣ ਵੀ ਪੂਰਾ ਥਾਪੀਆਂ ਮਾਰਦਾ ਇਹ ਵੀ ਆ ਜਾ ਜਿੱਧਰ ਨੂੰ ਟਰੈਕਟਰ ਨੂੰ ਹੈਗਾ।
ਜਿੱਧਰ ਨੂੰ ਮਰਜ਼ੀ ਆ ਜਾਓ।
ਤਵੀਆਂ ਤੁਵੀਆਂ ਦੇ ਅਸੀਂ ਉਹ ਰੌਂਡੀ ਕਿਹੜਾ ਲਾਉਂਦੇ ਹੁੰਦੇ ਇਹਦੇ ਨਾਲ ਵੀ, ਹਰੇਕ ਵਾਰ ਅਸੀਂ ਨਾਲੇ ਵੀਡੀਓ ਬਣਾ ਲਈ ਦੀ ਆਪਣੀ।
ਸਹੀ ਆ ਬਾਈ। ਓਕੇ ਓਕੇ ਇੱਕ ਬਾਈ ਜੀ, ਇਹ ਇਹਨਾਂ ਦੀ ਉਹ ਮਸ਼ੀਨ ਆ ਤੁਹਾਡੇ ਕੋਲ standard
ਹਾਂਜੀ ਹਾਂ ਜੀ, ਉਹ ਬਸ ਉਹ ਡੀਲਰਸ਼ਿਪ ਦੀ ਜਿਵੇਂ ਆਪਾਂ ਗੱਲ ਕਰਦੇ ਤੇ ਵੀ ਬਾਈ ਜੀ ਉਹਨਾਂ ਦੀ ਡੀਲਰਸ਼ਿਪ ਦੀ, ਅੰਕਲ ਉਹਨਾਂ ਦੀ, ਬਸ ਉਹਨਾਂ ਨਾਲ ਪਿਆਰ ਤਾਂ ਨਹੀਂ।
ਜੀ? ਇਹ ਕਿੰਨੇ ਮਾਡਲ ਆ ਜੀ?
ਇਹ ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ।
ਹਾਂ,
ਇਹਦੀ ਮਤਲਬ ਕਿਵੇਂ ਤੁਹਾਨੂੰ ਪਰਫਾਰਮੈਂਸ ਆ, ਤੁਸੀਂ ਚਲਾ ਰਹੇ ਹੋ?
ਇਹ ਇਹ ਵੱਡੀ ਹੈ ਜੀ ਆਮ ਮਸ਼ੀਨਾਂ ਨਾਲੋਂ।
ਅੱਛਾ,
ਹਾਂ, ਇਹਦਾ ਕਟਰ ਸਾਈਜ਼ ਵੀ ਦੋ ਫੁੱਟ ਵੱਡਾ ਦੂਜਿਆਂ ਨਾਲੋਂ।
ਦੂਈਆਂ ਨਾਲੋਂ ਦੋ ਫੁੱਟ ਵੱਡਾ
ਹਾਂ, ਇਹਦਾ ਕਟਰ ਸਾਈਜ਼ ਵੱਡਾ ਜੀ, ਇਹ ਵਿੱਚੋਂ ਵੀ ਵੱਡੀ ਹੈ, ਚੜਾਈ ਚੜੂਈ ਦਾ ਲੈ ਕੇ ਸਾਰਾ ਕੁਛ, ਇਹਦੇ ਸਟਾਹ ਵਾਕਰ ਸਾਰੇ ਵੱਡੇ ਨੇ, ਜ਼ਿਆਦਾ ਹੀ ਨੇ।
ਤੇ ਕੰਮ ਵੀ ਵੱਧ ਨਿਬੇੜਦੀ ਆ, ਹਨਾ?
ਕੰਮ ਤਾਂ ਵੱਧ ਕਰਦੀ ਹੈ ਜੀ। ਇਹ ਮਸ਼ੀਨਾਂ ਜਾਣੀ ਪੰਜਾਬ ਨੂੰ ਬਹੁਤ ਘੱਟ ਦੇ ਕੇ ਰਾਜੀ, ਇਹਨਾਂ ਦਾ ਵਰਕ ਜ਼ਿਆਦਾਤਰ ਟਰੈਕਟਰ ਕੰਬਾਈਨ ਤੇ ਰਹਿੰਦਾ, standard combine.
ਓਕੇ Okay, ਜਿਹੜੀ ਟਰੈਕਟਰ ਵਾਲੀ ਆਉਂਦੀ ਆ ਉਹ ਇਹਨਾਂ ਦੀ ਬਹੁਤ ਵਿਕਦੀ ਆ ਨਾ
ਉਹ ਉਹ ਉਧਰੋਂ ਹੀ ਨਹੀਂ ਵਿਹਲ ਹੈ। ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਜਾਣੀ ਆਪਣੇ ਕੋਲੇ ਦੋ ਕੰਬਾਈਨਾਂ ਨੇ।
ਭਾਈ। ਇਹਦੇ ਨਾਲ ਦੀ ਇੱਕ ਤੁਹਾਡੇ ਕੋਲ ਦੂਸਰੀ ਇਹੀ ਮਾਡਲ ਆ ਕਿ ਉਹ ਛੋਟੀ ਆ?
ਹਾਂ, ਇੱਕ ਉਹ ਉਹ ਅਠਾਰਾਂ ਮਾਡਲ ਹੈ, ਉਹ ਛੋਟੀ ਹੈ।
ਨਹੀਂ ਨਹੀਂ, ਉਹ ਮਤਲਬ ਛੋਟੀ ਆ, ਇਹ ਵੱਡੀ ਆ
ਉਹਦਾ ਕਟਰ ਅਸੀਂ ਨਾਰਮਲ ਆਮ ਕੰਬਾਈਨ ਜਿੱਦਾਂ ਲਿਆ ਤਾਂ, ਕਿਉਂਕਿ ਫਿਰ ਪਿੰਡ 'ਚ ਇਹ ਪਿੰਡ ਪਿੰਡ ਰੱਖਦੇ ਅਸੀਂ, ਉਹ ਬਾਹਰ ਅੰਦਰ
ਜੀ। ਮਤਲਬ ਇਹ ਆ ਵੀ ਜਿਵੇਂ ਕਟਰ ਲਾ ਕੇ ਰਸਤੇ ਤੇ ਔਖਾ ਹੋ ਜਾਂਦਾ ਨਾ ਲੈ ਆਣੀ ਕੰਬਾਈਨ, ਕਿਉਂ ਖੰਭੇ ਖੁੰਭੇ ਸੜਕਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਰਸਤੇ ਵੱਡੇ ਹੁੰਦੇ ਨੇ ਹਰੇਕ ਦੇ।
ਔਖਾ ਔਖਾ। ਹਾਂਜੀ ਬਿਲਕੁਲ।
ਤੇ ਉਹਦੇ ਮਤਲਬ ਇਹ ਆ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਇਹ ਜਿਹਦੇ ਕੋਲ ਹੈਗੀ ਆ ਅੰਟੀਕ ਪੀਸ ਕਹਿ ਸਕਦੇ ਆ।
ਹੂੰ ਆਹ ਦੇਖ ਲਓ ਤੁਸੀਂ, ਜਦੋਂ ਲਿਆਂਦੀ ਤੀ ਬਥੇਰੇ ਕਹਿੰਦੇ ਜੀ ਇਹਨੇ ਐਂ ਹੋ ਜਾਣਾ, ਲੋਹਾ ਮਾੜਾ ਲੱਗਿਆ ਵਾ।
ਨਹੀਂ, ਇੱਕ ਗੱਲ ਮੈਂ ਦੇਖੀ ਆ ਜੀ, ਸੋਲਾਂ ਮਾਡਲ ਆ, ਮਤਲਬ ਰੰਗ ਦੀ ਤੁਸੀਂ ਦੇਖੋ ਵੀ ਕੋਈ ਇੰਨੀ ਜਰ ਨਹੀਂ ਪਈ ਵੀ ਇਹਨੂੰ, ਹਨਾ?
ਇਹ ਸੋਲਾਂ ਮਾਡਲ ਹੈ ਜੀ, ਤੁਸੀਂ ਦੇਖ ਲਓ ਵੀ ਅੱਠ ਸਾਲ ਹੋ ਗਏ। ਹਾਂ ਹਾਂਜੀ ਹਾਂ ਵੀਰੇ
ਨਹੀਂ ਜਿਵੇਂ ਕਈ ਚੀਜ਼ਾਂ ਦੇਖੇ ਨਾ ਆਪਾਂ ਨੇ, ਨਵੀਆਂ ਨੂੰ ਵੀ ਜਰ ਪੈ ਜਾਂਦੀ ਆ, ਹਨਾ?
ਜੀ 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 ਜੀ। ਨਹੀਂ, ਪੇਂਟ ਕੁਆਲਿਟੀ ਤਾਂ ਸਾਹਮਣੇ ਹੀ ਆ, ਅਸੀਂ ਤਾਂ ਹਰੇਕ ਨੂੰ ਦਿਖਾ ਦਿੰਦੇ ਆ ਵੀ ਬਾਈ ਸੋਲਾਂ ਮਾਡਲ ਹੈ।
ਸਾਫ ਕਿੰਨੀ ਆ, ਮਤਲਬ ਪੇਂਟ ਵੀ ਲੋਹੇ ਦੀ ਕੁਆਲਿਟੀ ਵੀ ਆ, ਹਨਾ?
ਹਾਂ ਜੀ ਹਾਂ, ਮਸ਼ੀਨ ਹੈਵੀ ਹੈ ਇਹ।
ਜਿਹੜਾ ਥੱਲੇ ਲੋਹਾ ਲੱਗਿਆ ਪਿਆ
ਆਮ ਮਸ਼ੀਨ ਦਾ ਤੁਸੀਂ ਲੀਵਰ ਲਾ ਕੇ ਵੀ ਦੇਖੋਗੇ ਨਾ, ਮਸ਼ੀਨ ਛਾਲਾਂ ਮਾਰੂਗੀ।
ਜੀ। ਹਾਂ, ਪਿੱਛੋਂ ਆਇਆ ਟੱਪੀ ਜਾਂਦੀ ਆ ਨਾ।
ਇਹ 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 ਨਹੀਂ ਭੋਰਾ ਵੀ ਹਿੱਲਦੀ ਹੈ, ਜਿੱਥੇ ਪਲੇਨ ਖੜੀ ਹੈ ਪਲੇਨ ਖੜੂ, ਇਹ ਇਹਦੀ ਖੂਬੀ ਹੈ।
ਓਕੇ
ਹਾਂ, ਉਹਦੇ 'ਚ ਕਹਿ ਸਕਦੇ ਵੀ ਬੈਲੈਂਸ ਸਹੀ ਹੈ ਜਾਂ ਆਪਾਂ ਕੁਝ ਵੀ ਕਹਿ ਲਈਏ ਹਨਾ, ਜਾਣੀ ਸਾਨੂੰ ਫਿੱਟ ਹੈ ਜੀ।
ਜੀ, ਪੂਰੀ।
ਹਾਂ, ਆਪਾਂ ਐਵੇਂ ਗੱਲ ਕਰੀਏ ਵੀ ਹਾਂ ਮਸ਼ੀਨਰੀ ਮਾੜੀ ਚੱਲਦੀ, ਬਹੁਤ ਸੋਹਣੀ ਚੱਲਦੀ ਹੈ।
ਇਹਦੇ ਮਤਲਬ ਜਿਹੜਾ ਇਹ ਸਪੇਅਰ ਪਾਰਟ ਆ ਉਹਦਾ ਜੋ ਆਮ ਮਸ਼ੀਨਾਂ ਦਾ ਉਹੀ ਪੈਂਦਾ ਹੋਊ।
ਉਹੀ ਵੀਰੇ ਸਾਨੂੰ ਸਾਰਾ ਸਰਹੰਦ ਮਿਲ ਜਾਂਦਾ ਜੀ।
ਜਿਵੇਂ ਤੁਸੀਂ ਵੱਡਾ, ਜਿਵੇਂ ਤੁਸੀਂ ਕਹਿੰਦੇ ਇਹਦਾ ਸਾਈਜ਼ ਵੱਡਾ ਨਾ ਕੰਬਾਈਨ ਦਾ,
ਹਾਂ, ਇਹਦਾ ਰਿਪੇਅਰ ਕੱਢਦੀ ਕੀ ਹੈ ਇਸ ਵਾਰ, ਇਸ ਵਾਰ ਦੀ ਤੁਹਾਨੂੰ ਦੱਸ ਦਿੰਦਾ ਮੈਂ। ਐਤਕੀ ਇੱਕ ਇੱਕ ਬੈਰਿੰਗ ਪਿਆ ਦੋਨੇ ਮਸ਼ੀਨਾਂ ਦੇ ਵਿੱਚ, ਬਸ ਹੋਰ ਕੁਝ ਨਹੀਂ ਫਾਲਤੂ ਕੋਈ ਇਹਦਾ, ਬਾਕੀ ਗਰੀਬ ਹੈ।
ਬਸ ਬਾਕੀ ਦਾ ਗਰੀਸ ਦਾ
ਇੱਕ ਵਾਰ ਆਪਾਂ ਨੇ ਬਸ ਥ੍ਰੈਸ਼ਰ ਬਦਲੀ ਕਰਨ ਕਰਕੇ ਇੰਨੀ ਕੁ ਪੱਟਣੀ ਪੈਂਦੀ ਹੈ।
ਨਹੀਂ ਕੰਬਾਈਨ ਜੀ।
ਗੇਅਰ ਇਹਨਾਂ ਦੇ ਨਹੀਂ ਖੋਲੇ ਆਪਾਂ ਨੇ, ਕਲੱਚ ਕਲੁੱਚ ਨਹੀਂ,
ਨਾਲੇ ਇਹ ਵੀ ਨਹੀਂ ਕੋਈ ਵੀ ਤੁਹਾਡੀ ਚਲਾਈ ਘੱਟ ਆ, ਚਲਾਈ ਵੀ ਬਹੁਤ ਆ।
ਅਸੀਂ ਲੋਕਲ ਹੀ ਰੱਖਦੇ ਹਾਂ।
ਨਹੀਂ ਨਹੀਂ, ਮਤਲਬ ਅਗਲਾ ਕਹਿ ਦੂਗਾ ਜੀ ਇਹਨਾਂ ਦੇ ਇੱਕ ਦੋ ਬੈਰਿੰਗੇ ਬਦਲੇ ਨੇ, ਪਤਾ ਨਹੀਂ ਚਲਾਈ ਘੱਟ ਆ।
ਹਾਂ ਹਾਂ ਵੀ ਚਲਾਈ ਘੱਟ ਹੋਊਗੀ ਨਾ
ਚਲਾਈ ਵੀ ਕੋਈ ਘੱਟ ਨਹੀਂ, ਫੁੱਲ ਜਿੰਨੀਆਂ ਉਹਨਾਂ ਨੂੰ ਵੱਧੇ ਚੱਲਦੀਆਂ ਨੇ ਆਮ ਨਾਲੋਂ,
ਪੂਰੀ ਜਣੀ ਵੀਰੇ। ਹਾਂ, ਆਪਣਾ ਲੋਕਲ ਸਾਡੀ ਵਧੀਆ ਇੱਥੇ ਕੰਮ ਹੋ ਜਾਂਦਾ ਜੀ, ਬਾਹਰ ਅੰਦਰ ਭੱਜਦੇ ਨਹੀਂ। ਕਾਰ ਵਾਲੀ ਸੀਟਾਂ ਲਾਈਆਂ ਵੀ ਨੇ ਅਸੀਂ ਨੇ ਵਧੀਆ ਦੋਨਾਂ ਪਰ ਪੂਰੀਆਂ ਪੂਰੀਆਂ ਪੂਰੀਆਂ।
ਐਂਡ ਕੰਫਰਟੇਬਲ ਪੂਰੀਆਂ।
ਸ਼ੌਂਕ ਨਾਲ ਰੱਖਿਆ ਹੋਇਆ ਜੀ।
ਨਹੀਂ ਸਹੀ ਆ।
ਹਾਂਜੀ,
ਉਹ ਉਹ ਤਿਆਰ ਹੋ ਕੇ ਚਲੀ ਗਈ, ਹੁਣ ਇਹ ਤਿਆਰ ਹੋ ਰਹੀ ਆ। ਇਹ ਉਰੇ ਲੋਕਲ ਰੱਖਣੀ ਆ, ਉਹ ਬਾਹਰ ਭੇਜਤੀ।
ਬਸ ਇਹ ਇਹਦੇ ਤੋਂ ਕਰ ਇਹ। ਹਾਂਜੀ, ਉਹਨੇ ਆ ਜਾਣਾ ਬਸ ਤਕਰੀਬਨ ਦਸ ਕੁ ਦਿਨ ਤੱਕ ਉਹਨੇ ਆ ਜਾਣਾ।
ਓਕੇ, ਠੀਕ ਹੈ, ਠੀਕ।
ਉਹ ਆਪਣੇ ਰਿਸ਼ਤੇਦਾਰੀ 'ਚ ਭੇਜੀ। ਹਾਂ, ਉਹ ਉਹ ਇਹਦੇ ਨਾਲੋਂ ਉੱਚਾ ਮਾਡਲ ਹੈ, ਸਾਈਜ਼ 'ਚ ਵੱਡੀ ਐਡੀ ਉਹ ਹੈ, ਬਸ ਉਹਦਾ ਕਟਰ ਥੋੜਾ ਛੋਟਾ ਕਰਾ ਲਿਆ।
ਇਹਦੇ ਨਾਲੋਂ ਜੀ। ਪਰ ਇੱਕ ਜਿਵੇਂ ਆਪਾਂ ਸੋਲਾਂ ਮਾਡਲ ਹੈ ਨਾ ਜੀ, ਇਹ ਨੌ ਸਾਲ ਹੋ ਗਿਆ ਨਾ ਆਈ ਨੂੰ, ਅੱਠ ਸਾਲ ਹੋ ਗਏ ਵੀ, ਉਹਦੇ ਹਿਸਾਬ ਨਾਲ ਵੀ ਆਪਾਂ ਕੰਡੀਸ਼ਨ ਬਹੁਤ ਸਾਫ਼ ਆਈ, ਬਹੁਤ ਜ਼ਿਆਦਾ।
ਅੱਠ ਸਾਲ ਹੋ ਗਏ, ਹਾਂ ਸਮਝ ਲਓ। ਹੂੰ ਬਿਲਕੁਲ ਜੀ ਬਿਲਕੁਲ। ਕਿਸੇ ਪਾਸੇ ਤੇ ਦੇਖ ਲਓ, ਕੋਈ ਆਏ ਨਹੀਂ ਹੈ ਵੀ ਫਾਲਤੂ ਐਂਗਲ ਦੇ ਲੱਗੇ ਜਾਂ ਗਲ ਗਈ ਹੈ ਨਾ।
ਨਹੀਂ
ਰੰਗ ਪੇਂਟ ਸਭ ਤੋਂ ਵਧੀਆ ਮੈਟਰ ਕਰਦਾ ਹੁੰਦਾ ਜ਼ਿਆਦਾ।
ਹਾਂ, ਪੇਂਟ ਵੀ ਵੀਰੇ ਲੋਹੇ ਦੀ ਕੁਆਲਿਟੀ ਬਹੁਤ ਉਹ ਆ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ ਬਾਈ, ਜਰ ਖਾ ਜਾਂਦੀ ਹੈ।
ਨਹੀਂ ਆ ਜਰੇ ਖਾ ਜਾਂਦੀ ਅੱਜ ਕੱਲ੍ਹ ਲੋਹੇ ਨੂੰ, ਹਨਾ।
ਹਾਂਜੀ ਹਾਂ,
ਬਾਕੀ ਆਇਆ ਜੀ, ਚਲੋ ਇਹ ਅੰਦਰ ਖੜਨ ਦਾ ਤੇ ਬਾਹਰ ਖੜਨ ਦਾ ਵੀ ਫਰਕ ਪੈ ਜਾਂਦਾ, ਹਨਾ।
ਹਾਂਜੀ ਹਾਂ ਜੀ ਬਿਲਕੁਲ।
ਬਾਕੀ ਸੰਭਾਲ ਵੀ ਆ ਜੀ, ਤੁਹਾਡੀ ਸੰਭਾਲ ਆ ਤਾਂ ਵੀ ਆ।
ਸੰਭਾਲ ਵੀ ਹੈ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਮੈਂ ਹੁਣ ਤੁਹਾਡੇ ਟਰੈਕਟਰ ਵੀ ਦੇਖੇ, ਟਰੈਕਟਰਾਂ ਦੇ ਟਾਇਰਾਂ ਤੇ ਵੀ ਗਾਰਾ ਨਹੀਂ ਹੈਗਾ, ਹਨਾ।
ਨਹੀਂ ਪੂਰਾ,
ਨਹੀਂ ਨਹੀਂ ਦੇਖੇ ਟਰੈਕਟਰ, ਚਲੋ ਜਿਹੜਾ ਦਾ ਹੁਣ ਟਰੈਕਟਰ ਦਾ ਕੰਮ ਚੱਲ ਰਿਹਾ, ਚਲੋ ਮੀਂਹ ਮੂੰਹ ਪੈਂਦੇ ਨੇ ਲਿਬੜ ਜਾਂਦਾ।
ਹਾਂਜੀ ਹਾਂਜੀ
ਜਿਹੜਾ ਟਰੈਕਟਰ ਅੰਦਰ ਖੜਾ ਨਹੀਂ, ਕਈ ਧੋ ਕੇ ਵੀ ਨਹੀਂ ਖੜਾਉਂਦੇ।
ਪੂਰਾ ਵੀਰੇ, ਹਾਂਜੀ ਹਾਂ।
ਤੁਹਾਡੇ ਟਰੈਕਟਰ ਵੀ ਐਂ ਚਮਕਦੇ ਦੀ ਪੂਰੇ ਐਨ।
ਨਾ ਸਾਡੇ ਨਹੀਂ ਧੋਆਈ ਧੂਈ ਵਾਲਾ ਕੋਈ ਢਿੱਲ ਮਿੱਠ ਨਹੀਂ ਹੈ ਜੀ। ਗੱਡੀ ਆਈ ਨਾਲ ਦੀ ਨਾਲ ਉਹ ਵਾਸ਼ ਕਰ ਦੇਣੀ ਹੈ, ਸਾਰਾ ਕੁਝ ਆਪਾਂ ਨੇ।
ਕਿਉਂਕਿ ਦੇਖੋ ਬਾਕੀ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਸੰਦ ਨੂੰ ਮਾੜਾ ਨਹੀਂ ਕਹਿ ਸਕਦੇ, ਜੇ ਆਪਾਂ ਉਹਦੀ ਸੰਭਾਲ ਕਰਾਂਗੇ ਤਾਂ ਵੀ ਆ।
ਤੇ ਦੇਖੋ ਪਤਾ ਕੀ ਗੱਲ ਹੈ, ਮਸ਼ੀਨਰੀ ਹੁਣ ਮੈਂ ਨੋਵੋ ਕਹਿੰਦਾ ਕਹੁੰਦਾ ਕੰਪਨੀ ਦਾ ਟਰੈਕਟਰ ਲਿਆਂਦਾ, ਜੇ ਮੈਂ ਉਹਦੀ ਸੰਭਾਲ ਨਹੀਂ ਕਰੂੰਗਾ ਤਾਂ ਉਹਦੀ ਬੇਗੌਰੀ ਚ ਉਹਨੇ ਖਰਾਬ ਹੋਣਾ ਹੀ।
ਹਾਂ,
ਸੰਭਾਲ ਕਰੋ, ਮਸ਼ੀਨਰੀ ਬਚਦੀ ਤਾਂ
ਲਾਈਫ ਵੀ ਵਧੀਆ ਮਤਲਬ ਰਹਿੰਦੀ ਆ ਸੰਦ ਦੀ, ਲੰਬਾ ਚੱਲਦਾ।
ਜਦ ਕੱਪੜੇ ਨਹੀਂ ਫੇਰਨਾ ਆਪਾਂ ਨੇ, ਮਸ਼ੀਨਰੀ ਨੂੰ ਸਾਫ਼ ਹੀ ਨਹੀਂ ਕਰਨਾ।
ਜਿਵੇਂ ਆਹ ਤੁਸੀਂ ਇੰਨਾ ਚਲਾਤਾ ਅੱਠ ਜੋੜੇ, ਜੇ ਇਹਦੀ ਸੰਭਾਲ ਆ ਤਾਂ ਹੀ ਇਹ ਚੱਲ ਰਿਹਾ ਜੀ।
ਪਤਾ ਕੀ ਗੱਲ ਆ, ਦੇਖੋ ਕੱਪੜਾ ਫੇਰਦੇ ਹਾਂ ਆਪਾਂ ਮਸ਼ੀਨਰੀ ਤੇ ਫੇਰਦੇ ਹਾਂ, ਉਹ ਟਰੈਕਟਰ ਤੇ ਫੇਰਦੇ ਹਾਂ, ਇੰਜਣ ਤੇ ਫੇਰਨ ਲੱਗਾਂਗੇ, ਕਿਤੇ ਕੋਈ ਨਟ ਢਿੱਲਾ, ਕੋਈ ਲੀਕਿੰਗ, ਆਪਾਂ ਨੂੰ ਪਤਾ ਲੱਗਦਾ।
ਜੀ ਹਾਂ ਹਾਂ, ਜਦ ਉਹਨੂੰ ਹੱਥੇ ਨਹੀਂ ਲਾਉਣਾ ਹੀ ਨਹੀਂ, ਹੱਥੇ ਨਹੀਂ ਲਾਉਣਾ।
ਜੇ ਆਪਾਂ ਹੱਥ ਫੇਰੀ ਕਰਾਂਗੇ ਹੀ ਨਹੀਂ, ਉਹਨੇ ਵੱਧਦੇ ਵੱਧਦੇ ਨੇ ਉਹਨੇ ਵਧੀ ਜਾਣਾ ਹਨਾ, ਉਹਨੇ ਫਿਰ ਉਹਨੇ ਖਰਾਬ ਹੀ ਹੋਣਾ ਇੱਕ ਨਾ ਇੱਕ ਦਿਨ।
ਸਹੀ ਗੱਲ ਹੈ ਜੀ। ਉਹ ਕੰਮ ਬੇਗੌਰੀ ਨਾਲ ਕਈ ਵਾਰ ਕੋਈ ਅਚਾਨਕ ਮਾੜਾ ਹਾਦਸਾ ਵੀ ਹੋ ਸਕਦਾ, ਹਨਾ, ਜਦ ਆਪਾਂ ਨੂੰ ਪਤਾ ਹੀ ਨਹੀਂ ਚੀਜ਼ ਬਾਰੇ।
ਹੋ ਸਕਦਾ ਜੀ, ਹੋ ਸਕਦਾ। ਹੂੰ
ਤੇ ਜਿਵੇਂ ਤੁਸੀਂ ਹਲ ਕਹਿ ਰਹੇ ਹੋ, ਆਪਾਂ ਤੁਹਾਡੇ ਹਲ ਦੇਖਣੇ ਨੇ ਬਹੁਤ ਵਧੀਆ।
ਤੇ ਬਾਕੀ ਬਾਈ ਅੱਜ ਸਾਡਾ ਵੀਰ ਆਇਆ ਕਮਲ, ਤੇ ਇਹਨੇ YouTube ਦਾ ਚੈਨਲ ਸ਼ੁਰੂ ਕਰਿਆ, ਬਹੁਤ ਸੋਹਣਾ ਹੰਬਲਾ ਮਾਰ ਰਿਹਾ ਹਲੇ ਤੇ ਤਕਰੀਬਨ ਹੋ ਗਿਆ ਮੈਂ ਕਹਿੰਦਾ ਦੋ ਚਾਰ ਮਹੀਨੇ ਤਾਂ ਹਨਾ, ਇੰਨੇ ਕੁ ਹੋ ਗਿਆ।
ਹਾਂਜੀ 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 ਹਾਂਜੀ, ਛੇ ਕੁ ਮਹੀਨੇ ਹੋ ਗਏ।
ਤੇ ਬਾਈ ਸਪੋਰਟ ਕਰਿਓ ਜਰੂਰ ਜਿਹੜੇ ਆਪਣੇ ਫੋਲੋਵਰ ਹੈ। ਪੂਰਾ ਆਪਾਂ ਨੇ ਪ੍ਰੋਪਰ ਅੱਜ ਵੀਰ ਨੇ ਰਿਵਿਊ ਬਣਾਇਆ ਜੀ ਆਪਣੀ ਜਿੰਨੀ ਵੀ ਹੈ ਨਾ ਮਸ਼ੀਨਰੀ ਹੈ ਤੇ ਉਹਨਾਂ ਦਾ ਸਾਰੀ ਦਾ ਇਕੱਲੀ ਇਕੱਲੀ ਦਾ ਕੀ ਕੀ ਕੰਮ ਹੈ, ਕੁਛ ਕਵਰ ਅਪ ਕਰੇ ਆਪਾਂ ਨੇ, ਕੁਛ ਕੁ ਰਹਿ ਵੀ ਗਿਆ ਅੱਜ। ਚਲੋ ਬਾਕੀ ਵੀਰ ਦਾ ਧੰਨਵਾਦ ਵੀ ਹੈ।
ਫਿਰ ਦੁਬਾਰੇ ਗੇੜਾ ਮਾਰ ਲਾਂਗੇ, ਦੁਬਾਰੇ ਆ ਜਾਂਗੇ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂ ਬਿਲਕੁਲ ਬਿਲਕੁਲ। ਤੇ ਹੁਣ ਟਰਾਲੀਆਂ ਦਾ ਬਲੌਗ ਬਣਾਵਾਂਗੇ ਆਪਾਂ ਹਨਾ, ਜਿੱਦਣ ਉਦਣ ਤੁਹਾਨੂੰ ਕਰਾਂਗੇ ਸੰਪਰਕ ਉੱਥੇ ਆ ਕੇ।
ਹਾਂ, ਜ਼ਰੂਰ ਆਵਾਂਗੇ ਜੀ।
ਆਪਣੀ ਸੋਲੀ ਪਾਸੋਂ ਤੁਹਾਡੇ ਤਾਂ ਨੇੜੇ ਹੀ ਹੈ ਤੁਹਾਡਾ ਸਹੌਲੀ, ਹਾਂ
ਹਾਂਜੀ ਹਾਂਜੀ, ਆਪਣੇ ਨੇੜੇ ਹੀ ਆ ਅਮਲੋਹ, ਅਮਲੋਹ ਭਾਰਸੋਂ ਨਾਲ ਸਹੌਲੀ ਜੀ। ਜਿੰਨਾ ਕੁ ਤੁਹਾਨੂੰ ਪੈਂਦਾ ਉਨਾ ਕੁ ਮੈਨੂੰ ਪੈਂਦਾ। ਮੰਨ ਲਓ ਤੁਸੀਂ ਇੱਧਰ ਨੂੰ ਵਿੱਚ ਹੀ ਲੰਘ ਜਾਣਾ ਸਿੱਧਾ, ਮੈਂ ਉੱਧਰੋਂ ਰੋਡ ਰੋਡ ਆ ਜਾਣਾ ਜੀ।
ਉਨਾ ਕਿ ਉਨੀ ਕਿ ਉਨੀ ਕੇ ਬਾਟ ਹੈ। ਹਾਂ ਅਸੀਂ ਸਮਝ ਲਓ ਪਾਸੋਂ ਤੇ ਲੰਘ ਜਾਣਾ, ਤੁਸੀਂ ਮਲੋ ਤੇ ਪਾਸੋਂ ਨੂੰ ਆਉਂਦੇ ਹੋਏ ਨੇ ਆ ਜਾਣਾ।
ਹਾਂਜੀ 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 ਹਾਂਜੀ
ਉੱਥੇ ਤਕਰੀਬਨ ਅਸੀਂ ਜਾਣਾ ਤਾਂ ਪਰਸੋਂ ਨੂੰ ਵੀ ਹੈ, ਬਿੱਡ ਬੁੱਡ ਤੇ ਪਹੁੰਚ ਗਈਆਂ ਟਰਾਲੀਆਂ।
ਜੀ ਜੀ।
ਅੱਜ ਸੰਡੇ ਸਮਝ ਲਓ, ਸੰਡੇ ਕਰਕੇ ਟਾਈਮ ਅੱਜ ਲੰਘ ਗਿਆ,
ਮਤਲਬ ਹਲੇ ਹਫ਼ਤੇ ਤੱਕ ਮਿਲਣਗੀਆਂ।
ਹਫ਼ਤੇ ਤੱਕ। ਹਾਂ
ਫਿਰ ਰੰਗ ਕਿਹੜਾ ਕਰਾਇਆ, ਰੈੱਡ ਟਰੈਕਟਰਾਂ ਨਾਲ ਦਾ
ਨਹੀਂ ਪਹਿਲੀ ਨੂੰ ਵੀ ਬਲੂ ਆਪਣੀ ਨੂੰ ਸੋਲਾਂ ਫੁੱਟੀ ਨੂੰ ਉਹਨੀ ਬਲੂ।
ਜੀ?
ਸਾਨੂੰ ਟਰੈਕਟਰ ਨਾਲ ਦਾ ਕੋਈ ਚੱਕਰ ਨਹੀਂ, ਸਾਨੂੰ ਐ ਵੀ ਲਾਈਫ ਰਹੇ ਚੀਜ਼ ਦੀ।
ਹਾਂ
ਹਾਂ ਉਹ ਉਹ ਨੀਲਾ ਰੰਗ ਹੈ ਜਿਵੇਂ ਆ standardtractor ਦਾ, ਜੇ ਕਿਤੇ ਇਹਨੂੰ ਲਾਲ ਹੁੰਦਾ ਜਿਵੇਂ swarajtractor ਦਾ, ਇਹਦਾ ਰੰਗ ਫਿਟ ਦੇਣਾ ਦਾ।
ਜੀ ਜੀ ਜੀ, ਓਕੇ।
ਨੀਲੇ ਦੀ ਲਾਈਫ ਥੋੜੀ ਜ਼ਿਆਦਾ ਰਹਿੰਦੀ ਧੁੱਪ ਧੱਪ ਚ।
ਜਿਵੇਂ ਹੌਲੈਂਡ ਵਾਲਾ ਨੀਲਾ, ਉਹਦੇ ਨਾਲ ਦਾ ਕਰਾਇਆ
ਹਾਂ ਜਿਵੇਂ ਹਾਂ ਹੋਲੈਂਡ ਹੋਲੈਂਡ ਸੋਨਾਲੀਕਾ ਸਟੈਂਡਰਡ ਦਾ, ਇਹ ਸਾਰੇ ਬਲੂ ਚ ਆ ਗਏ ਆ।
ਜੀ।
ਹਾਂ ਬੜਾ ਸੋਹਣਾ ਰੰਗ ਹੈ।
ਵਧੀਆ ਜੀ।
ਹਾਂ,
ਨਹੀਂ, ਸੋਹਣਾ ਵੀ ਬਹੁਤ ਲੱਗਦਾ ਰੰਗ ਹਨਾ ਜੀ, ਉਹਦੇ ਕਰਕੇ ਆ।
ਸੋਹਣਾ ਲੱਗਦਾ। ਬਿਲਕੁਲ ਬਿਲਕੁਲ, ਹਾਂਜੀ ਹਾਂ।
ਜ਼ਰੂਰ ਆਪਾਂ ਚੱਲਾਂਗੇ ਜੀ।
ਸੋ ਠੀਕ ਹੈ ਜੀ, ਠੀਕ, ਬਹੁਤ ਬਹੁਤ ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ ਜੀ।
ਜ਼ਰੂਰ ਜੀ, ਜ਼ਰੂਰ, ਧੰਨਵਾਦ ਤੁਹਾਡਾ ਜੀ ਸਾਨੂੰ ਟਾਈਮ ਦੇਣ ਨੂੰ।
ਨਾ ਨਾ ਜੀ।
ਤੇ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਹੁਣ ਆਪਾਂ ਸਾਰਾ ਕੁਝ ਦੱਸਤਾ, ਮਹਿੰਦਰਾ ਦੇ ਟਰੈਕਟਰ ਵੀ, ਜਿਵੇਂ ਕੰਬਾਈਨ ਹੋ ਗਈ standard, ਤੇ ਪੂਰੀ ਸੰਤੁਸ਼ਟੀ ਆ ਵੀ ਇਹ ਨਹੀਂ ਜੀ ਮਤਲਬ ਜੇ ਕੋਈ ਕੰਪਨੀ ਗਰੋ ਨਹੀਂ ਕਰ ਰਹੀ ਵੀ ਉਹਦੀ ਚੀਜ਼ ਮਾੜੀ ਹੋ ਸਕਦੀ ਆ, ਹਨਾ।
ਜੀ ਬਾਈ, ਪੂਰਾ ਬਿਲਕੁਲ ਜੀ ਬਿਲਕੁਲ ਬਾਈ ਜੀ, ਕੰਮ ਕਰਨ ਵਾਲਾ ਚਾਹੀਦਾ, ਬੰਦੇ ਦੀ ਨੀਤ ਸਾਫ਼ ਚਾਹੀਦੀ ਹੈ, ਮਸ਼ੀਨਰੀ ਮਾੜੀ ਨਹੀਂ ਹੁੰਦੀ ਕੋਈ।
ਸਹੀ ਆ। ਮੰਨ ਲਓ ਜਿਵੇਂ ਤੁਸੀਂ ਕਿਰਾਏ ਦਾ ਕੰਮ ਵੀ ਬਹੁਤ ਕਰਦੇ ਹੋ, ਖੇਤੀ ਵੀ ਕਰਦੇ ਹੋ, ਸਾਰਾ ਕੁਝ ਕਰਦੇ ਹੋ,
ਹਮ ਤਾਂ ਇਹ ਵੀ ਫਿੱਟ ਤੇ ਜੇ ਕਿਤੇ ਡੀਲਰ ਜੀ ਨਾ ਉਧਰ ਮਹਿੰਦਰਾ ਨਾਲ ਲੈਂਦੇ, standard ਕਿਹੜੇ ਮਾੜੇ ਤੇ, ਪੂਰਾ standard ਪਹਿਲਾਂ ਹੈਗੀ ਤੇ ਉਹ ਇੱਕ ਇੱਕ ਕਰਕੇ ਲੈ ਗਏ standard, ਮਹਿੰਦਰਾ ਮਹਿੰਦਰਾ ਦੇ ਗਏ ਜੀ ਸਾਨੂੰ।
ਤਾਂ ਅੱਜ ਸਟੈਂਡਰਡ ਹੀ ਭਰਿਆ ਹੋਣਾ ਦੀ ਵਿਹੜੇ 'ਚ ਜੀ। ਜੀ ਜੀ ਮਤਲਬ ਪੂਰੀ ਐ, ਆਪਾਂ ਇਹ ਕਹਿ ਸਕਦੇ ਹਾਂ ਵੀ ਦਿਲ ਖੋਲ ਕੇ ਜਿਹਨੇ ਕੋਈ ਲੈਣਾ ਭਾਈ ਲੈ ਸਕਦਾ, ਚਾਹੇ ਸੀ ਆਰ ਡੀ ਆ ਚਾਹੇ ਡੀ I ਆ, ਜਿਹੜਾ ਮਰਜ਼ੀ ਆ ਜੀ।
ਹਾਂਜੀ ਹਾਂ, ਪੂਰਾ ਲੈ ਸਕਦਾ, ਨਾ ਨਾ ਪੂਰਾ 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 ਪੂਰਾ। ਹਾਂਜੀ ਹਾਂਜੀ ਹਾਂਜੀ
ਠੀਕ, ਤੇ ਇਹ ਆਪਣੀ ਇਨਫੋਰਮੇਸ਼ਨ ਦੀ ਜੀ ਭਰਾ ਹੁਣ ਜੋ ਚਲਾ ਰਹੇ ਨੇ ਮਹਿੰਦਰਾ ਦੇ ਟਰੈਕਟਰ ਹੋ ਗਏ, ਜੋ ਵੀ ਮਤਲਬ ਇਹਨਾਂ ਦਾ standard ਦੀ ਕੰਬਾਈਨ ਆ ਤੇ ਟਰੈਕਟਰ ਹੋ ਗਿਆ, ਠੀਕ ਆ ਜੀ।
ਹਾਂਜੀ,
ਤੇ ਇਹਦੇ ਵਿੱਚ ਕੋਈ ਆਪਾਂ ਜੋ ਰੀਅਲ ਆ ਉਹ ਦੱਸਿਆ, ਇਹ ਨਹੀਂ ਵੀ ਕੋਈ ਆਪਾਂ ਆਪਦੇ ਕੋਲੋਂ ਗੱਲਾਂ ਦੱਸੀਆਂ ਨੇ, ਤਾਂ ਤੁਹਾਨੂੰ ਵੀਡੀਓ 'ਚ ਦਿਖਾਇਆ ਵੀ ਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ, ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੇ ਲਈ ਟਾਈਮ ਦੇਣ ਨੂੰ।
ਬਹੁਤ ਬਹੁਤ ਸ਼ੁਕਰੀਆ ਵੀਰੇ, ਸ਼ੁਕਰੀਆ ਵੀਰੇ, ਸ਼ੁਕਰੀਆ।